ਪਹਿਲਾਂ ਤੂੰਬੀਆਂ ਨਹੀਂ ਵੱਜਿਆ ਕਰਦੀਆਂ ਸੀ। ਸਭ ਤੋਂ ਪਹਿਲਾਂ ਕੁਲਦੀਪ ਮਾਣਕ ਦੇ ਗੀਤਾਂ ਦੇ ਵਿੱਚ ਤੂੰਬੀ ਵੱਜੀ ਆ। ਮੈਂ ਅਸਲ ਮਾ ਤਾਂ ਬਿੰਦਰੱਖੀਆ ਜੀ ਨਾਲ ਹੀ ਜੋੜੀ ਵਜਾਈ ਆ ਭੰਗੜਿਆਂ ਦੇ ਵਿੱਚ। ਉਹ ਮਲਵਈ ਗਿੱਧੇ ਵਾਲਿਆਂ ਨੂੰ ਮੈਂ ਪੁੱਛਦਾ ਵੀ ਇਹ ਮਲਵਈ ਗਿੱਧਾ ਭਾਈ ਕਦ ਤੋਂ ਚੱਲਿਆ? ਇਹ ਕਹਿੰਦੇ ਜੀ ਬਸ 15-20 ਕੁ ਸਾਲ ਹੋਏ ਆ। ਉਹ ਮੈਂ ਕਿਹਾ ਬਾਜਿਓ, ਮਲਵਈ ਗਿੱਧਾ ਜਦ ਦੀ ਦੁਨੀਆ ਵਸੀ ਆ ਨਾ, ਇਹ ਜੱਦਾ ਏ। ਕਿ ਮੈਨੂੰ ਪਤਾ ਵੀ ਇਹ ਵਿਰਸਾ ਕਦ ਤੋਂ ਖਤਮ ਹੋਇਆ, 1998 ਤੋਂ ਹੋਇਆ, ਉਹ ਤੋਂ ਪਹਿਲਾਂ ਤੂੰਬੀਆਂ ਵੱਜਦੀਆਂ ਸੀ। ਕੁੜੀ ਨੂੰ ਸਿਖਾਇਆ ਮਿਰਜ਼ਾ ਬੱਬਲ ਭੁਪਿੰਦਰ ਜੀ ਨੇ ਤੇ ਮੈਂ ਗੈਲ ਨਗੋਜਾ ਵਜਾਇਆ।
ਹੁਨਰ ਕਦੇ ਮੁਹਤਾਜ ਨਹੀਂ ਹੁੰਦਾ ਅੱਖਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਅੱਜ ਅਸੀਂ ਇੱਕ ਅਜਿਹੀ ਧਰਤੀ ਤੇ ਪਹੁੰਚੇ ਹਾਂ ਪਿੰਡ ਬੇਲੇ 'ਚ, ਜਿੱਥੇ ਉਸਤਾਦ ਜੈਰਾਮ ਬੇਲਾ ਜੀ ਕੋਲ ਪਹੁੰਚੇ ਹਾਂ, ਜਿਹੜੇ ਆਪਣੀ ਕਲਾ ਨੂੰ ਲੈ ਕੇ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਨੇ। ਤੂੰਬੀਆਂ ਬਣਾਉਣ ਤੋਂ ਲੈ ਕੇ ਸਾਜ਼ਾਂ ਨੂੰ ਵਜਾਉਣਾ, ਸੰਗੀਤ ਨੂੰ ਚੰਗੀ ਤਰ੍ਹਾਂ ਸਮਝਣਾ ਤੇ ਜਿੰਨੀਆਂ ਵੀ ਕਹਿ ਲਈਏ ਕਿ ਸੰਗੀਤ ਨਾਲ ਸੰਬੰਧਿਤ ਗੱਲਾਂ ਕਰੀਏ, ਓਨੀਆਂ ਥੋੜ੍ਹੀਆਂ ਨੇ। ਸਿੱਧੀ ਗੱਲਬਾਤ ਕਰਾਂਗੇ, ਸਵਾਗਤ ਵੀ ਕਰਾਂਗੇ ਇਹਨਾਂ ਦਾ। ਇਹਨਾਂ ਦੇ ਪਿੰਡ ਪਹੁੰਚੇ ਹਾਂ। ਸਭ ਤੋਂ ਪਹਿਲਾਂ ਉਸਤਾਦ ਜੀ, ਤੁਹਾਡਾ nidarpunjabimedia ਤੇ ਸਵਾਗਤ ਹੈ ਜੀ।
ਹਾਂਜੀ ਮੀਡੀਆ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ ਮਹਾਰਾਜ ਤੁਸੀਂ।
ਆਪਾਂ ਸ਼ੁਰੂਆਤ ਕਰਾਂਗੇ। ਬਹੁਤ ਪਿਆਰੇ ਸਾਜ਼ ਨੇ ਜਿਹੜੇ ਤੁਸੀਂ ਹੱਥੀਂ ਤਿਆਰ ਕੀਤੇ ਹੋਏ ਨੇ। ਇੱਕ ਕਲਾ ਵੀ ਆਪਣੀ ਜਿਹੜੀ ਅਲੋਪ ਹੁੰਦੀ ਜਾ ਰਹੀ ਹੈ। ਮੈਂ ਸ਼ੁਰੂਆਤ ਇੱਥੋਂ ਕਰਾਂਗਾ ਕਿ ਇਹ ਜਿਹੜੀ ਤੂੰਬੀ ਤੁਸੀਂ ਬਣਾਉਂਦੇ ਹੋ, ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਹੈ, ਦੂਰ ਦੂਰ ਤੱਕ ਤੁਹਾਡੀ ਤੂੰਬੀ ਜਾਂਦੀ ਹੈ। ਇਹ ਤੁਹਾਨੂੰ ਤੂੰਬੀ ਨਾਲ ਤੁਹਾਨੂੰ ਇਸ਼ਕ ਕਿਵੇਂ ਹੋਇਆ ਤੇ ਕਦੋਂ ਤੋਂ ਤੂੰਬੀ ਬਣਾਉਣੀ ਤੇ ਵਜਾਉਣੀ ਸ਼ੁਰੂ ਕੀਤੀ?
ਇਹ ਸਾਨੂੰ ਬਚਪਨ ਦੇ ਵਿੱਚ ਹੀ ਹੋ ਗਿਆ ਤੇ ਜੀ। ਮੇਰੀ ਇਸ ਟਾਈਮ 74 ਸਾਲ ਦੀ ਉਮਰ ਹੈ, 1950 ਦਾ ਜਨਮ ਹੈ ਜੀ।
ਜੀ ਜੀ।
ਇਹ ਮਤਲਬ 1970 ਦੇ ਵਿੱਚ ਪਹਿਲਾਂ ਤੂੰਬੀਆਂ ਨਹੀਂ ਵੱਜਿਆ ਕਰਦੀਆਂ ਸੀ। ਸਭ ਤੋਂ ਪਹਿਲਾਂ ਕੁਲਦੀਪ ਮਾਣਕ ਦੇ ਗੀਤਾਂ ਦੇ ਵਿੱਚ ਤੂੰਬੀ ਵੱਜੀ ਆ, ਤਿੱਖੀ। ਉਹ ਤਿੱਖੀਆਂ ਟੂਨਾਂ ਬਹੁਤ ਵਧੀਆ ਲੱਗੀਆਂ। ਉਹਦੇ ਗੀਤ ਆਏ ਤੇ ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ, ਰਾਜਾ ਰਸਾਲੂ, ਜੈਮਲ ਫੱਤਾ ਹੈ, ਆਖੇ ਅਕਬਰ ਬਾਦਸ਼ਾਹ, ਉਹ ਜੈਮਲ ਫੱਤੇ ਦੇ ਨਾਲ ਉਹਨਾਂ ਦਾ ਲੜਾਈ ਝਗੜੇ ਦਾ ਗੀਤ, ਉਹਦਾ ਡੋਲਾ ਮੰਨਦਾ, ਇਸ ਤਰ੍ਹਾਂ ਦੇ ਗੀਤ ਆਏ ਤੇ ਉਹ ਸਾਨੂੰ ਜਦ ਤੇ ਇਸ਼ਕ ਪੈ ਗਿਆ। ਮਾਣਕ ਵੀ ਸਾਡੇ ਹਾਣ ਜੇ ਹਾਣ ਵਾਣੀ ਦੇ ਤਾਂ ਹੈ ਜੀ। ਤੇ ਉਹ ਤੂੰਬੀ ਫਿਰ ਅਸੀਂ ਲੱਭੀ ਮੇਲਿਆਂ ਮੂਲਿਆਂ ਤੇ ਜਾਂ ਮਿਲ ਜਿਆ ਕਰਦੀ ਤੇ ਆਮ ਤੂੰਬੀਆਂ ਵੱਜਿਆ ਕਰਦੀਆਂ ਤੀਆਂ ਹੈ ਜੀ। ਹਾਲੀ ਪਾਲੀ ਸਭ ਵਜਾਇਆ ਕਰਦੇ ਤੇ ਆਮ ਗਾਉਣੇ ਵਾਲੇ ਜੰਨਾਂ ਬਰਾਤਾਂ ਦੇ ਵਿੱਚ ਵੀ ਜਾਇਆ ਕਰਦੇ ਤੇ ਹਰ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਕਲਾਕਾਰ ਤੂੰਬੀ ਨਾਲ ਅਰ ਨਗੋਜਿਆਂ ਦੇ ਨਾਲ ਗਾਇਆ ਵਜਾਇਆ ਕਰਦੇ ਤੇ।
ਜੀ।
ਹਾਂ, ਜਦ ਰਿਵਾਜ ਇਹੋ ਜਿਹਾ ਤਾਂ ਉਹਨਾਂ ਟਾਈਮਾਂ ਦੇ ਵਿੱਚ ਮੁੰਡੇ ਇੱਕ ਪਾਸੇ ਗਿੱਧਾ ਪਾਇਆ ਕਰਦੇ ਤੇ ਭੰਗੜਾ ਪਾਇਆ ਕਰਦੇ, ਉਹਨੂੰ ਗਿੱਧਾ ਵੀ, ਮੁੰਡਿਆਂ ਦਾ ਵੀ ਗਿੱਧਾ ਹੈਗਾ ਤਾ, ਹੈ ਜੀ, ਤੇ ਕੁੜੀਆਂ ਦਾ, ਲੜਕੀਆਂ ਦਾ ਗਿੱਧਾ ਅਲੱਗ ਹੁੰਦਾ ਤਾ, ਮੁੰਡਿਆਂ ਦਾ ਗਿੱਧਾ ਅਲੱਗ ਹੁੰਦਾ ਤਾ। ਉਹਨਾਂ ਦੇ ਵਿੱਚ ਫਿਰ ਤੂੰਬੀਆਂ ਦੇ ਨਾਲ, ਆਹ ਲੰਗੋਜਿਆਂ ਦੇ ਨਾਲ ਟਿਊਨ ਦੇਣੀ ਤੇ ਵਿੱਚ ਮੁੰਡਿਆਂ ਨੇ ਬੋਲੀਆਂ ਪਾਉਣੀਆਂ। ਹਾਂ, ਇਹ ਧੁਰੋਂ ਹੀ ਚੱਲਦਾ ਹੈ। ਤੂੰਬੀ 70 ਦੇ ਵਿੱਚ ਆਈ ਆ।
70 ਦੇ ਵਿੱਚ।
ਉਹ ਤੋਂ ਪਹਿਲਾਂ ਤੂੰਬੀ ਜਿਹੜੀ ਅਸਲ ਉਹ ਆਪਣੇ ਯਮਲਾ ਜੀ ਦੇ ਘਰ ਬਣੀ ਤੀ, ਯਮਲਾ ਜੀ ਨੇ ਬਣਾਈ ਤੀ।
ਜੀ।
ਹਾਂਜੀ।
ਤੇ ਜਿਹੜੀ ਤੁਹਾਡੀ ਤੂੰਬੀ ਬਣੀ ਹੈ, ਇਹਦੇ ਉੱਤੇ ਮਤਲਬ ਸਾਰੇ ਸੁਰ ਨੇ ਜਿਹੜੇ ਮਤਲਬ ਜਿਹੜੇ ਆਪਣੇ ਹੁੰਦੇ ਨੇ ਗੀਤਾਂ ਦੇ ਵਿੱਚ ਵੱਜਦੇ ਨੇ, ਉਹ ਉਵੇਂ ਦੀ ਟਿਊਨ ਨੂੰ ਭਰਪੂਰ ਬਣਾਇਆ ਜਾਂਦਾ ਹੈ ਨਾ, ਮਤਲਬ ਸਵਰਾਂ ਦੇ ਨਾਲ। ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਸਾਨੂੰ ਕੋਈ ਟਿਊਨ ਹੈ ਜਿਹੜੀ ਉਹ ਤੋਂ ਆਪਣੀ ਸ਼ੁਰੂਆਤ ਕਰੋ, ਕੋਈ ਮਾਣਕ ਸਾਹਿਬ ਦੀ ਜਾਂ ਜਿਹੜੀ ਵੀ ਤੁਹਾਨੂੰ ਪਸੰਦ ਹੈ, ਸਭ ਤੋਂ ਪਹਿਲਾਂ ਉਹ ਟਿਊਨ ਸਾਡੇ ਦਰਸ਼ਕਾਂ ਦੇ ਰੂਬਰੂ ਕਰੋ।
ਠੀਕ ਆ ਜੀ, ਮੈਂ ਮੁਹੰਮਦ ਸਦੀਕ ਸਾਹਿਬ ਦੀ ਟਿਊਨ ਵਜਾਉਂਦਾ।
ਜੀ ਜੀ।
ਹਾਂਜੀ। ਬਾਕੀ ਚਮਕੀਲੇ ਸਾਰਿਆਂ ਦੀ ਜਾਣਦੇ ਟਿਊਨਾਂ, ਜਿਹੜੇ ਮਰਜ਼ੀ, ਦੀਦਾਰ ਸੰਧੂ ਵਗੈਰਾ, ਮੁਹੰਮਦ ਨਜ਼ੀਰ।
ਬਹੁਤ ਖੂਬ ਜੀ, ਬਹੁਤ ਖੂਬ। ਤੁਸੀਂ ਹੋਰ ਵੀ ਸਾਜ਼ ਨੇ, ਉਹਦਾ ਵੀ ਜ਼ਿਕਰ ਕਰਾਂਗੇ ਨਾਲ ਨਾਲ। ਇਹ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਹਾਡਾ ਬਹੁਤ ਸਾਰੇ ਕਲਾਕਾਰਾਂ ਦੇ ਨਾਲ ਵਾਹ ਪਿਆ ਇਹਨਾਂ ਸਾਜ਼ਾਂ ਦੀ ਬਦੌਲਤ, ਇਸ ਕਲਾ ਦੀ ਬਦੌਲਤ, ਤੇ ਉਹਦੇ ਵਿੱਚੋਂ ਕਿਹੜੇ-ਕਿਹੜੇ ਕਲਾਕਾਰ ਨੇ, ਕੁਝ ਕਲਾਕਾਰਾਂ ਦੇ ਨਾਮ ਲੈਣਾ ਚਾਹੋਗੇ?
ਹਾਂਜੀ, ਹਾਂਜੀ। ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਮੈਂ ਅਲਗੋਜਾ ਸਿੱਖਿਆ, ਇਹ ਉਸਤਾਦ ਪਾਲਾ ਰਾਮ ਮਾਨਕਪੁਰ ਸ਼ਰੀਫ।
ਜੀ। ਜੀ।
ਮੇਰੇ ਉਸਤਾਦ ਨੇ ਹੁਣ ਵੀ ਇਸ ਟਾਈਮ ਜਿਉਂਦੀ ਜਾਗਦੀ ਮਿਸਾਲ ਆ, ਅਸੀਂ ਇਕੱਠੇ ਪ੍ਰੋਗਰਾਮ ਵੀ ਲਾਉਣ ਜਾਂਦੇ ਹਾਂ। ਆਹ ਸ਼ਿਵਰਾਤਰੀ ਦਾ ਵੀ ਲਾਇਆ ਸੀ ਮੋਰਿੰਡੇ ਪਤਾ ਨਹੀਂ ਕਿੰਨੀ ਤਰੀਕ ਤੀ, 24 ਤੀ, ਪਤਾ ਨਹੀਂ।
ਜੀ। ਜੀ।
ਹੈ ਜੀ, ਤੇ 8 ਤਰੀਕ ਦਾ, ਹਾਂ, 8 ਦਾ। ਇਹ ਅਸੀਂ ਸ਼ਿਵਰਾਤਰੀ ਦਾ ਵੀ ਲਾਇਆ। ਉਹਨਾਂ ਨੇ ਵਾਰਿਸ ਸ਼ਾਹ ਫਿਲਮ ਗੁਰਦਾਸ ਮਾਨ ਦੀ ਮਾਨਕਪੁਰ ਸ਼ਰੀਫ ਸ਼ੂਟਿੰਗ ਹੋਈ ਤੀ, ਉਹਦੇ ਵਿੱਚ ਵੀ ਗਾਇਆ। ਮੈਂ ਉਹਨਾਂ ਤੋਂ ਅਲਗੋਜ਼ਾ ਸਿੱਖਿਆ ਤਾ ਜੀ।
ਜੀ।
ਪਾਲਾ। ਬਾਕੀ ਹੁਣ ਇੱਕ ਚਮਕੀਲੇ ਤੇ ਫਿਲਮ ਬਣੀ ਆ, ਉਹਦੇ ਵਿੱਚ ਵੀ ਮੇਰੇ ਉਸਤਾਦ ਜੀ ਹੈਗੇ ਆ। ਇੱਕ ਭੋਲਾ ਫਿਲਮ ਚੱਲ ਰਹੀ ਆ, ਉਹਦੇ ਵਿੱਚ ਵੀ ਉਸਤਾਦ ਮੇਰੇ ਹੈਗੇ ਆ।
ਇੱਕ ਜ਼ਿਕਰ ਆਉਂਦਾ ਹੈ ਸੁਰਜੀਤ ਬਿੰਦਰੱਖੀਆ, ਭੁਪਿੰਦਰ ਬੱਬਲ, ਠੀਕ ਹੈ, ਜੈਲੀ ਮਨਜੀਤਪੁਰੀ, ਗਿੱਪੀ ਗਰੇਵਾਲ, ਬਹੁਤ ਸਾਰੇ ਕਲਾਕਾਰਾਂ ਦਾ। ਉਹਨਾਂ ਦੇ ਮੈਨੂੰ ਲੱਗਦਾ ਤੁਸੀਂ ਗੀਤਾਂ ਦੇ ਵਿੱਚ ਵੀ ਆਪਣਾ ਸਾਜ਼ ਪਲੇ ਕੀਤਾ ਹੋਇਆ, ਤੇ ਕਿਹੜੇ-ਕਿਹੜੇ ਸਾਜ਼ ਪਲੇ ਕੀਤੇ ਨੇ, ਕਿਹੜੇ-ਕਿਹੜੇ ਗਾਇਕ ਦੇ ਗੀਤ 'ਚ?
ਮੈਂ ਅਸਲ ਮਾ ਤਾਂ ਬਿੰਦਰੱਖੀਏ ਜੀ ਨਾਲ ਹੀ ਜੋੜੀ ਵਜਾਈ ਆ ਭੰਗੜਿਆਂ ਦੇ ਵਿੱਚ।
ਜੀ।
ਇਹ ਕਿਹੜੇ ਕਿਸਾਨ ਦੀ ਗੱਲ ਹੋਊਗੀ?
ਇਹ 85 ਦੇ ਲਗਭਗ ਦੀ ਹੈ ਜੀ।
ਜੀ।
ਹਾਂਜੀ, 85, 82, 83।
ਜੀ।
82 83 ਦੇ ਵਿੱਚ ਬਿੰਦਰੱਖੀਆ ਜੀ ਪੜ੍ਹਦੇ ਤੇ ਇਹ ਵੀ ਨਗੋਜੇ ਸਿੱਖੇ ਤੇ ਮੇਰੇ ਉਸਤਾਦ ਤੋਂ, ਤੇ ਮੈਂ ਵੀ ਸਿੱਖਿਆ ਤਾ। ਫਿਰ ਬਿੰਦਰੱਖੀਆ ਜੀ ਦੀ ਆਵਾਜ਼ ਵਧੀਆ ਤੀ, ਵੈਸੇ ਤਾਂ ਮੇਰਾ ਉਸਤਾਦ ਵਜਾਏ ਕਰਦਾ ਇਹਦੇ ਨਾਲ ਜੋੜੀ। ਇਹ ਫਿਰ ਮੈਨੂੰ ਉਸਤਾਦ ਨੇ ਇਹਦੇ ਨਾਲ ਭੇਜਿਆ, ਪੰਜ ਚਾਰ ਵਾਰੀ ਇਹਦੇ ਨਾਲ ਮੈਂ ਨਗੋਜੇ ਵਜਾਏ ਜੀ।
ਜੀ।
ਜਿਹੜੇ ਸਕੂਲਾਂ ਦੇ ਕਾਲਜਾਂ ਦੇ ਫੰਕਸ਼ਨ ਹੁੰਦੇ ਤੇ।
ਜੀ। ਉਹ ਵੀ ਤੁਹਾਡੇ ਮੈਨੂੰ ਲੱਗਦਾ ਇੱਥੇ ਏਰੀਏ ਤੇ ਸੀ, ਬਿੰਦਰਖ ਪਿੰਡ ਇੱਧਰ ਹੀ ਪੈਂਦਾ ਹੈ ਨਾ, ਤੁਹਾਡੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈ।
ਹਾਂਜੀ।
ਤੇ ਜਿਹੜੇ ਮਤਲਬ ਤੁਸੀਂ ਉਹਨਾਂ ਦੇ ਨਾਲ ਕੋਈ ਹੋਰ ਤੁਹਾਡੀ ਯਾਦ ਜੁੜੀ ਹੋਵੇ ਸੁਰਜੀਤ ਬਿੰਦਰੱਖੀਆ ਦੇ ਨਾਲ, ਉਹ ਕੋਈ ਸਾਂਝੀ ਕਰਨੀ ਚਾਹੋ ਜਿਹੜੀ ਤੁਸੀਂ ਹਮੇਸ਼ਾ ਆਪਣੇ ਮਨ ਦੇ ਵਿੱਚ ਰੱਖਦੇ ਹੋ?
ਅਸਲ ਮਾ ਨਾ ਪਤਾ ਕਿਆ ਜੀ, ਜਦ ਰਿਕਾਰਡਿੰਗ ਦਾ ਟਾਈਮ ਆਇਆ ਉਸ ਟਾਈਮ ਮੈਨੂੰ ਲੁਧਿਆਣੇ ਜਾਣਾ ਪੈ ਗਿਆ। ਸ਼ੋਰ ਸ਼ਰਾਬਾ ਬਹੁਤ ਆ 1988 ਦੇ ਵਿੱਚ।
ਅੱਛਾ।
ਤੇ ਪਹਿਲਾਂ ਹੀ ਬਹੁਤ ਆ, ਤੇ 84 ਤੋਂ ਸ਼ੁਰੂ ਹੋ ਗਿਆ ਤਾਂ ਹੈ ਜੀ, 84 ਤੋਂ ਹੋ ਗਿਆ ਸ਼ੁਰੂ। ਕਾਲਜਾਂ ਦੇ ਵਿੱਚ ਕੋਈ ਮੁੰਡਾ ਨੂੰ ਪੁਲਿਸ ਫੜ ਲੈਂਦੀ ਤੀ ਕਿਸੇ ਵੀ ਜੋਤ ਦੇ ਵਿੱਚ ਹੈ ਜੀ, ਤੇ ਕਿਸੇ ਵੀ ਮਸਲੇ ਦੇ ਵਿੱਚ ਫੜ ਲੈਂਦੀ, ਉਹਨਾਂ ਦੇ ਨਾਲ ਜਿਹਦੀ ਫੋਟੋ ਮਿਲ ਜਾਂਦੀ ਤੇ ਪੁਲਿਸ ਉਹਨੂੰ ਵੀ ਚੱਕ ਲੈਂਦੀ ਤੀ।
ਜੀ। ਜੀ।
ਹੈ ਜੀ, ਬਹੁਤ ਦੌਰ ਬਹੁਤ ਭੈੜਾ ਚੱਲ ਪਿਆ।
ਇਦਾਂ ਦਾ ਦੌਰ ਸੀਗਾ ਇੱਕ।
ਤਾਂ ਫਿਰ ਮੇਰਾ ਭਰਾ ਮੈਨੂੰ ਲੁਧਿਆਣੇ ਲੈ ਗਿਆ ਜੀ।
ਜੀ।
1990 ਦੇ ਵਿੱਚ, 88 ਦੇ ਵਿੱਚ, ਸਾਨੂੰ 90 ਤੋਂ ਇੱਕ ਸਾਲ ਪਹਿਲਾਂ ਹੀ। ਫਿਰ ਮੈਂ ਉੱਥੇ ਰਹਿੰਦਾ ਰਿਹਾ, ਜਾਨੂੰ ਬਿੰਦਰੱਖੀ ਦੇ ਗੀਤ ਆਉਣੇ ਸ਼ੁਰੂ ਹੋ ਗਏ।
ਜੀ ਜੀ।
ਫਿਰ ਮੈਂ ਪਿੱਛੇ ਮੁੜਿਆ ਹੀ ਨਹੀਂ ਜੀ।
ਅੱਛਾ। ਠੀਕ।
ਹਾਂ, ਡਰ ਬਹੁਤ ਪੈ ਗਿਆ ਤਾਂ।
ਉਹ ਦੌਰ ਸੀ 88 ਤੁਸੀਂ ਗੱਲ ਕਰ ਰਹੇ ਹੋ, ਅਮਰ ਸਿੰਘ ਚਮਕੀਲਾ ਹੋਣਾ ਦਾ ਵੀ ਉਦੋਂ ਮੈਨੂੰ ਲੱਗਦਾ ਪੀਕ ਤੇ ਸੀ। ਉਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀ ਜਾਵੇ ਉਹਨਾਂ ਦੇ ਗਾਣੇ, ਉਹਨਾਂ ਦੇ ਗਾਣੇ ਵੀ ਤੁਸੀਂ ਤੂੰਬੀ ਦੇ ਉੱਤੇ ਫਿਲਮਾਉਂਦੇ ਹੋ ਆਪਣਾ ਟਿਊਨਾਂ ਉਹਨਾਂ ਦੀਆਂ, ਕੋਈ ਉਹਨਾਂ ਦੀ ਚਮਕੀਲਾ ਸਾਹਿਬ ਦੀ ਟਿਊਨ ਵੀ ਦਰਸ਼ਕਾਂ ਦੇ ਰੂਬਰੂ ਕਰੋ।
ਹਾਂਜੀ, ਚਮਕੀਲਾ ਸਾਹਿਬ ਦਾ ਜਿਹੜੇ ਗੀਤ ਤੇ ਨਾ ਜੀ, ਚਾਰ ਗੀਤ ਆਏ ਤੇ ਸਭ ਤੋਂ ਪਹਿਲਾਂ 1979 ਚ।
ਜੀ। ਜੀ।
ਤੇ ਕੁਲਦੀਪ ਮਾਣਕ ਦੇ ਵੀ ਗੀਤਾਂ ਦਾ ਪਤਾ ਹੀ, ਪਹਿਲਾ ਗੀਤ ਕਿਹੜਾ ਤਾ ਤੇ ਉਸ ਤੋਂ ਬਾਅਦ ਮੁਹੰਮਦ ਸਦੀਕ ਦਾ ਕਿਹੜਾ ਗੀਤ ਤਾ, ਕਿਹੜੇ ਸੰਨ 'ਚ ਆ, ਇਹ ਮੈਂ ਸਾਰੇ ਨੋਟ ਕਰੇ ਹੋਏ ਜੀ, ਕਿ ਸਾਨੂੰ ਪਤਾ ਇਹਨਾਂ ਨੂੰ ਸੁਣਦੇ ਤੇ ਅਸੀਂ ਇਹਨਾਂ ਦੇ ਆਸ਼ਿਕ ਤੇ।
ਜੀ ਜੀ। ਹਾਂ, ਇਹਦੇ ਵਾਸਤੇ ਮੈਨੂੰ ਲੱਗਦਾ ਵੀ ਅਲੱਗ-ਅਲੱਗ ਤੂੰਬੀਆਂ ਹੁੰਦੀਆਂ ਨੇ, ਜਿਵੇਂ ਮਾਣਕ ਸਾਹਿਬ ਅਲੱਗ, ਇਹ ਅਲੱਗ-ਅਲੱਗ ਬਣਾਉਂਦੇ ਹੋ ਤੁਸੀਂ?
ਹੈ ਜੀ, ਵਧੀਆ ਗਾਇਆ ਇਹਨਾਂ ਨੇ। ਹਾਂ ਹਾਂ, ਹਾਂਜੀ ਹਾਂ, ਅਲੱਗ ਅਲੱਗ ਬਣਾਉਂਦੇ ਜੀ। ਆਹ ਮਾਣਕ ਸਾਹਿਬ ਦੀ ਹੈ ਜੀ, ਆਹ ਤੂੰਬੀ, ਇਹਦਾ ਭਾਂਡਾ ਵੀ ਛੋਟਾ ਹੁੰਦਾ, ਇਹਦਾ ਆਕਾਰ ਉਹਦੇ ਨਾਲੋਂ ਥੋੜ੍ਹਾ ਜਿਹਾ ਫਰਕ ਪਾਇਆ ਜਾਂਦਾ ਜੀ।
ਹਾਂਜੀ।
ਆਹ ਦੇਖੋ, ਆਹ ਦੇਖਦੇ ਨਾ ਕੀਲੀ ਉਹਦੇ ਉੱਪਰ ਚਲੇਗੀ।
ਠੀਕ ਹੈ ਜੀ। ਹਾਂ, ਬਿਲਕੁਲ ਜੀ।
ਹਾਂਜੀ, ਆਹ ਕੀਲੀ ਦਾ ਫਰਕ ਇੱਥੇ ਰੱਖ ਲਈ ਤਾਂ ਤੂੰਬੀ ਨੇੜੇ ਆ ਗਈ। ਇਹਦੇ ਮੈਂ 2 ਇੰਚ ਦਾ ਫਰਕ ਪਾਉਣਾ ਪੈਂਦਾ ਜਿਹੜੀ ਡਿਊਟ ਤੂੰਬੀ ਆ ਚਮਕੀਲੇ ਵਾਲੀ ਹੈ ਜੀ।
ਠੀਕ ਹੈ ਜੀ। ਜੀ ਜੀ। ਹਾਂਜੀ।
ਤੇ ਇਹ ਕੁਲਦੀਪ ਮਾਣਕ ਵਾਲੀ।
ਜੀ। ਕਿਹੜੀ ਟਿਊਨ ਪੇਸ਼ ਕਰ ਰਹੇ ਹੋ?
ਤੇਰੇ ਟਿੱਲੇ 'ਚ ਸੂਰਤ ਦੀਂਦੀ ਹੀਰ ਦੀ ਹੈ ਜੀ, ਉਹਨੂੰ ਸਾਰੇ ਜਾਣਦੇ ਆ, ਬੱਚੇ ਵੀ ਜਾਣਦੇ ਆ।
ਜੀ ਜੀ, ਆਉਣ ਦਿਓ ਜੀ, ਆਉਣ। ਜੀ ਜੀ, ਆਉਣ ਦਿਓ, ਆਉਣ ਦਿਓ।
ਇਹ ਮਾਣਕ ਦੀ ਟਿਊਨ ਹੋ ਗਈ ਹੈ ਜੀ।
ਬਹੁਤ ਵਧੀਆ ਜੀ, ਹੂਬਹੂ ਉਦਾਂ ਹੀ ਤੁਸੀਂ ਵਜਾਉਂਦੇ ਹੋ ਜਿਹੜਾ। ਤੇ ਬਹੁਤ ਸਾਰੇ ਸਾਜ਼ ਤੁਸੀਂ ਹੋਰ ਵੀ ਰੱਖੇ ਹੋਏ ਨੇ, ਇਹਨਾਂ ਬਾਰੇ ਜਾਣਕਾਰੀ ਦਿਓ ਕਿ ਇਹਨਾਂ ਦਾ ਨਾਮ ਕੀ ਹੈ ਜਿਹੜੇ ਸਾਜ਼ ਨੇ, ਕਿਉਂਕਿ ਨਵੇਂ ਬੱਚਿਆਂ ਨੂੰ ਨਹੀਂ ਪਤਾ ਹੈਗਾ ਤੂੰਬੀ ਤੋਂ ਬਿਨਾਂ ਮੈਨੂੰ ਲੱਗਦਾ ਸ਼ਾਇਦ ਬਾਕੀ ਸਾਜ਼ਾਂ ਦਾ।
ਇਹ ਗੋਪੀ ਚੰਦ ਹੈ ਜੀ, ਉੜੀਸਾ ਦਾ ਸਾਜ਼ ਹੈ ਜੀ ਇਹ।
ਉੜੀਸਾ ਦਾ ਸਾਜ਼ ਹੈ।
ਹਾਂ, ਪੰਜਾਬ ਦੇ ਵਿੱਚ ਇਹਨੂੰ ਕੋਈ 8-9 ਸਾਲ ਹੋਏ ਆ।
ਇਹ ਵੀ ਮਤਲਬ ਤੁਸੀਂ ਖੁਦ ਤਿਆਰ ਕਰਦੇ ਹੋ?
ਹਾਂਜੀ, ਖੁਦ ਤਿਆਰ ਕਰਦੇ ਆ। ਇਹ ਮੈਨੂੰ ਜੈਲੀ ਮਨਜੀਤ ਪਰੀ ਸਾਹਿਬ ਨੇ ਇਹਦੀ ਫੋਟੋ ਦਿਖਾਈ ਤੀ ਮੋਬਾਈਲ ਦੇ ਵਿੱਚ, ਵੱਜਦਾ ਨਹੀਂ ਦਿਖਾਇਆ।
ਜੀ, ਜੀ। ਅੱਛਾ।
ਉਹ ਮੈਂ ਦੇਖ ਲਿਆ ਵੀ ਆਹ ਤਾਰ ਆ, ਤਾਰ ਦੀ ਫੋਟੋ ਐਨ ਮੁਕੰਮਲ ਦਿਖਦੀ ਤੀ।
ਠੀਕ ਹੈ।
ਤੇ ਮੈਂ ਆਹ ਦੇਖ ਲਿਆ ਵੀ ਇੱਥੇ ਕਿਆ ਕੁਛ ਲੱਗਿਆ ਹੋਇਆ, ਵੀ ਆਹ ਬਾਂਸ ਹੈ।
ਠੀਕ ਹੈ। ਹਾਂ।
ਤੇ ਇਹ ਮੈਂ ਬਣਾ ਲਿਆ।
ਜੀ।
ਉਹ ਜੈਲੀ ਮਨਜੀਤ ਪਰੀ ਨੇ ਮੈਨੂੰ ਦੱਸਿਆ ਤਾਂ ਵੀ ਇਹਨੂੰ ਬਾਂਸ ਇਹੋ ਜਿਹਾ ਲਾਉਣਾ ਜਿਹੜਾ ਐਂ ਲਚਕ ਦੇਵੇ, ਵੀ ਜਦ ਇਹਨੂੰ ਵਜਾਉਂਦੇ ਆ ਨਾ ਐਂ ਲਚਕ ਦੇਵੇ।
ਜੀ। ਠੀਕ ਹੈ।
ਉਹਨੇ ਵੱਜਦਾ ਦੇਖਿਆ ਹੋਇਆ ਤਾਂ।
ਜੀ।
ਫੇਰ ਵੀਡੀਓ ਵੀ ਦਿਖਾਤੀ ਮੈਨੂੰ।
ਜੀ।
ਅਸੀਂ ਉਹ ਵੀਡੀਓ ਦੇਖ ਕੇ ਯਾਰ ਫੋਟੋ ਦੇਖ ਕੇ ਮੈਂ ਤਿਆਰ ਕਰਤਿਆ ਤਾ ਜੀ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜੈਲੀ ਮਨਜੀਤ ਪਰੀ ਨੇ ਗੀਤਾਂ 'ਚ ਵਜਾਇਆ, ਸਰਬ ਸਾਂਝੀਆਂ ਗੁਰਬਾਣੀਆਂ ਵਿੱਚ ਵੀ ਔਰ ਜਿਹੜੇ ਲੋਕਲ ਗੀਤ ਤੇ ਪੰਜਾਬੀ ਉਹਨਾਂ ਵਿੱਚ ਵੀ ਵਜਾਇਆ, ਔਰ ਹਿੰਦੀ ਫਿਲਮਾਂ 'ਚ ਹਿੰਦੀ ਗੀਤਾਂ ਵਿੱਚ ਵੀ ਜੈਲੀ ਮਨਜੀਤ ਪਰੀ ਨੇ ਵਜਾਇਆ।
ਜੀ। ਇਹਦੇ ਉੱਤੇ ਮਤਲਬ ਹਰੇਕ ਟਿਊਨ ਪਲੇ ਹੋ ਸਕਦੀ ਹੈ ਜੀ?
ਹਾਂਜੀ,
ਕਿ ਮਤਲਬ ਸੁਰਾਂ ਤੱਕ ਸੀਮਿਤ ਹੁੰਦਾ ਵੀ ਇਹ ਤੋਂ ਉੱਤੇ ਨਹੀਂ ਜਾਂਦਾ?
ਨਹੀਂ, ਇਹ ਦੁਨੀਆ ਦੇ ਵਿੱਚ, india ਦੇ ਵਿੱਚ ਜਿੰਨੇ ਵੀ ਸਾਜ਼ ਹੈਗੇ, ਇਲੈਕਟ੍ਰੋਨ ਦੇਸੀ ਪੰਜਾਬੀ ਸਾਜ਼ ਜਾਂ ਹਿੰਦੀ ਸਾਜ਼ ਜਾਂ ਇਲੈਕਟ੍ਰੋਨ ਸਾਜ਼, ਇਹ ਸਾਰਿਆਂ ਕੇ ਰਲ ਜਾਂਦਾ।
ਜੀ।
ਬਸ ਇਹਨੂੰ ਇੱਥੇ ਤੇ ਆ ਢਿੱਲਾ ਕਰ ਲਓ, ਜਿਹੜਾ ਵੀ ਕੋਈ ਤੂੰਬੀ ਵੱਜਦੀ ਆ, ਚਾਹੇ ਕੋਈ ਹੋਰ ਕੋਈ ਇਲੈਕਟ੍ਰੋਨ ਸਾਜ਼ ਵੱਜਦਾ, ਇਹਨੇ ਵੱਜਣਾ ਇੱਕਣਾ ਜੀ। ਢੋਲ ਦਾ ਵੀ ਕੰਮ ਕਰਦਾ। ਬਾਈਕਾਂ
ਕਈ ਸਾਜ਼ਾਂ ਦੀ ਜਿਹੜੀ ਝਲਕ ਪੈਂਦੀ ਹੈ ਇਹ ਤੋਂ।
ਝਲਕ ਪੈਂਦੀ ਜੀ, ਇਹ ਸਾਰੇ ਸਾਜ਼ਾਂ ਨਾਲ ਰਲ ਜਾਂਦਾ, ਚਾਹੇ ਤੂੰਬਾ ਵੱਜਦਾ ਹੋਵੇ, ਚਾਹੇ ਪੇਟੀ ਵੱਜਦੀ ਹੈ, ਚਾਹੇ ਵੀਨ ਵੱਜਦੀ ਆ, ਸਾਰਿਆਂ ਕੇ ਰਲ ਜਾਂਦਾ।
ਜੀ, ਇਹ ਮਤਲਬ ਜਿਸ ਤਰੀਕੇ ਨਾਲ ਹੁਣ ਤੁਸੀਂ ਸਾਜ਼ ਬਣਾਉਣੇ ਹੋ, ਤੁਹਾਡੇ ਤੋਂ ਕਿੱਥੋਂ ਕਿੱਥੋਂ ਲੋਕ ਨੇ ਜਿਹੜੇ ਸਾਜ਼ ਖਰੀਦਣ ਵਾਸਤੇ ਆਉਂਦੇ ਨੇ ਤੇ ਸਭ ਤੋਂ ਜ਼ਿਆਦਾ ਕਿਹੜੇ ਸਾਜ਼ ਦੀ ਡਿਮਾਂਡ ਹੁੰਦੀ ਹੈ ਤੁਹਾਨੂੰ?
ਇਹ ਜਿੰਨੇ ਵੀ ਸਾਜ਼ ਬਣਾਏ ਜੀ, ਇਹ ਦੋ ਤਾਰਾ ਤੂੰਬਾ ਹੈ ਜੀ।
ਹਾਂਜੀ।
ਆ ਜਿਹੜਾ ਇਹ ਤੂੰਬੀਆਂ ਹੋ ਗਈਆਂ ਜਿਹੜੀਆਂ ਆਮ ਵੱਜਦੀਆਂ, ਇਹ ਦੋ ਤਾਰਾ ਤੂੰਬਾ ਹੈ ਜੀ। ਇਹ ਵੀ ਅਸੀਂ ਬਣਾਉਂਦੇ, ਇਹਨੂੰ ਦੋ ਕੀਲੀਆਂ ਹੁੰਦੀਆਂ ਜੀ, ਆ ਦੇਖੋ, ਤੇ ਦੋ ਤਾਰਾ ਤੂੰਬਾ, ਇੱਕ ਤਾਰ ਇਹਦੀ ਹੇਠਾਂ ਹੁੰਦੀ ਆ।
ਹਾਂਜੀ, ਹਾਂਜੀ।
ਆ ਕੀਲੀ ਵਿੱਚ ਆਉਣੀ ਹੱਥ ਦੇ, ਇਹਨੂੰ ਫਿਰ ਇਹ ਏਕਣ ਵੱਜਦਾ।
ਬਹੁਤ ਵਧੀਆ ਜੀ।
ਇਹ ਟਿਊਨ ਮੈਂ ਵਜਾਈ ਹੈ, ਮੈਨੂੰ ਪਾਰ ਲੰਘਾ ਦੇ ਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਫਿਰ ਇਹਦੇ ਨਾਲ ਜੋੜੀ ਵੱਜਦੀ ਹੈ ਜੀ, ਨਗੋਜੇ ਵੱਜਦੇ ਆ।
ਹਾਂਜੀ।
ਤੇ ਦੋਹੇ ਮਿਲ ਕੇ ਸਭ ਤੋਂ ਪਹਿਲਾਂ ਇਹ ਸਾਜ਼ ਜਿਹੜਾ ਦੋ ਤਾਰਾ ਤੂੰਬਾ ਹੈ, ਜਦ ਵਿਆਹ ਸ਼ਾਦੀਆਂ ਦੇ ਵਿੱਚ ਇਹ ਬੈਂਡ ਬਾਜਾ, ਪਿੱਤਲੀ ਬਾਜਾ ਜਾਂ ਬੀਨਾਂ ਵਾਲਾ ਕੋਈ ਨਹੀਂ ਹੋਇਆ ਕਰਦਾ ਤਾ। ਤੇ ਮਲਵਈ ਗਿੱਧਾ, ਇਹ ਜਿਹੜਾ ਮਲਵਈ ਗਿੱਧਾ ਨਾ, ਉਹ ਮਲਵਈ ਗਿੱਧੇ ਵਾਲਿਆਂ ਨੂੰ ਮੈਂ ਪੁੱਛਦਾ ਵੀ ਇਹ ਮਲਵਈ ਗਿੱਧਾ ਭਾਈ ਕਦ ਤੋਂ ਚੱਲਿਆ? ਇਹ ਕਹਿੰਦੇ ਜੀ ਬਸ 15-20 ਕੁ ਸਾਲ ਹੋਏ ਆ। ਉਹ ਮੈਂ ਕਿਹਾ ਬਾਜਿਓ, ਮਲਵਈ ਗਿੱਧਾ ਜਦ ਦੀ ਦੁਨੀਆ ਵਸੀ ਆ ਨਾ, ਇਹ ਜੱਦਾ ਏ।
ਉਹ ਕਿਵੇਂ ਜੀ?
ਉਹ ਇਸ ਤਰ੍ਹਾਂ ਨਾ ਵੀ ਜਦ ਬਾਜੇ ਨਹੀਂ ਹੋਇਆ ਕਰਦੇ ਤੇ ਬਈ ਆਹ ਬੈਂਡ ਬਾਜਾ ਲਿਆਂਦਾ, ਬੀਨਾਂ ਵਾਲਾ ਲਿਆਂਦਾ, ਫੌਜੀ ਬਾਜਾ ਲਿਆਂਦਾ, ਪਿੱਤਲੀ ਬਾਜਾ ਲਿਆਂਦਾ, ਇਹ ਨਹੀਂ ਹੋਇਆ ਕਰਦੇ ਤੇ। ਆਮ ਕਲਾਕਾਰਾਂ ਨੂੰ ਬੁਲਾ ਲਿਆ ਕਰਦੇ ਤੇ ਨਾਲ ਤੂੰਬੇ ਨਾਲ ਬੋਲੀਆਂ ਪਾਇਆ ਕਰਦੇ ਤੇ ਇੱਕ ਜਣਾ ਨਗੋਜੇ ਵਜਾਇਆ ਕਰਦਾ ਤਾ ਤੇ ਇੱਕ ਨਾਲ ਹੁੰਦਾ ਢੱਡ ਵਜਾਇਆ ਕਰਦਾ ਤਾ। ਢੱਡ ਪਈ ਹੈ ਮੇਰੇ ਕੋਲ, ਅਸੀਂ ਬਣਾਉਂਦੇ ਆ। ਤੇ ਉਹ ਵਜਾਇਆ ਕਰਦਾ ਤਾ। ਫਿਰ ਵਿਆਹਾਂ ਸ਼ਾਦੀਆਂ ਦੇ ਵਿੱਚ ਇਸ ਤਰ੍ਹਾਂ ਮਤਲਬ ਮਨੋਰੰਜਨ ਕਰਨਾ, ਫਿਰ ਨੌਜਵਾਨ ਮੁੰਡੇ ਵਿਹੜੇ ਦੇ ਔਰ ਮਤਲਬ ਰਿਸ਼ਤੇਦਾਰ ਵੀ ਆਏ ਹੋਏ ਜਿੰਨੇ ਵੀ, ਉਹਨਾਂ ਦੇ ਵਿੱਚ ਵੀ ਮੁੰਡੇ ਆਏ ਹੁੰਦੇ ਤੇ ਉਹ ਫਿਰ ਰਲ ਕੇ ਭੰਗੜਾ ਪਾਇਆ ਕਰਦੇ ਤੇ, ਭੰਗੜਾ ਕਿਆ, ਗਿੱਧਾ ਪਾਇਆ ਕਰਦੇ ਤੇ।
ਮਤਲਬ ਜਿਵੇਂ ਸੱਥ ਇਕੱਠੀ ਕਰਕੇ।
ਹਾਂ, ਇੱਕ ਕੁੜੀਆਂ ਦਾ ਗਿੱਧਾ ਅਲੱਗ ਹੁੰਦਾ ਤਾ, ਮੁੰਡਿਆਂ ਦਾ ਗਿੱਧਾ ਅਲੱਗ ਹੁੰਦਾ ਤਾ। ਉਹਨਾਂ ਨੇ ਨਾਲੇ ਬੋਲੀ ਪਾਉਣੀ ਤੇ ਨਾਲੇ ਏਕਣ ਗਿੱਧਾ ਪਾਉਣਾ।
ਠੀਕ ਹੈ।
ਹੈ ਜੀ, ਤੇ ਉਹਨਾਂ ਨੇ ਖੱਪ ਜ਼ਿਆਦਾ ਪਾਉਣੀ ਕੁੜੀਆਂ ਨੇ, ਕੁੜੀਆਂ ਨਾਲੋਂ ਮੁੰਡਿਆਂ ਨੇ ਜ਼ਿਆਦਾ ਪਾਉਣੀ। ਅੱਛਾ। ਨਾਲ ਇੱਕ ਦੂਏ ਕੰਨੀ ਨੂੰ ਦੇਖ ਦੇਖ ਕੇ ਹੱਸੀ ਜਾਂਦੇ ਤੇ ਕਿ ਕੁੜੀਆਂ ਕਤਨੀ ਆਪਣੀਆਂ ਹੀ ਹੁੰਦੀਆਂ ਤੇ ਵਿੱਚ।
ਬਿਲਕੁਲ, ਬਿਲਕੁਲ।
ਹੈ ਜੀ, ਵਿੱਚ ਭਰਜਾਈਆਂ ਹੁੰਦੀਆਂ ਤੀਆਂ। ਬਸ ਉਹਨਾਂ ਨੇ ਵੀ ਜ਼ੋਰ ਲਾ ਲਾ ਕੇ ਬੋਲੀਆਂ ਪਾਉਣੀਆਂ, ਉੱਧਰ ਉਹਨਾਂ ਨੇ ਜ਼ੋਰ ਲਾ ਲਾ ਕੇ ਬੋਲੀਆਂ ਪਾਉਣੀਆਂ, ਉੱਧਰ ਤੂੰਬਾ ਨਗੋਜੇ ਵੱਜੀ ਜਾਣੇ।
ਠੀਕ ਹੈ।
ਇਹਦੇ ਗੈਲੇ ਵਿਆਹ ਸ਼ਾਦੀਆਂ ਹੋਇਆ ਕਰਦੀਆਂ ਤੀਆਂ।
ਠੀਕ ਹੈ।
ਇਹ ਤੂੰਬਾ ਨਗੋਜਾ ਪਹਿਲਾਂ ਹੀਰ ਰਾਂਝੇ, ਸੱਸੀ ਪੁੰਨੂ, ਸ਼ੀਰੀਂ ਫਰਿਆਦ, ਜਿਨ੍ਹਾਂ ਦੀਆਂ ਵੀ ਸ਼ਾਦੀਆਂ ਹੋਈਆਂ, ਉਹਨਾਂ ਵਕਤਾਂ ਦੇ ਵਿੱਚ ਵੀ ਤੂੰਬੇ ਨਾਲੇ ਹੀਰ ਰਾਂਝੇ ਦਾ ਵੀ ਅਸੀਂ ਇੱਕ ਪਿੱਛੇ ਨਾਟਕ ਖੇਲਿਆ ਤਾ ਹੀਰ ਰਾਂਝਾ।
ਹਾਂਜੀ, ਹਾਂਜੀ।
ਤੇ ਉਹ ਨਰਿੰਦਰ ਨਿੰਦੀ ਜਟਾਣਿਆਂ ਤੋਂ।
ਹਾਂਜੀ।
ਬਹੁਤ ਆਰਟਿਸਟ ਆ, ਤਿੰਨ ਡਿਗਰੀਆਂ ਕਰੀਆਂ ਉਹਨੇ, PhD ਵੀ ਕਰੀ ਹੋਈ ਆ।
ਜੀ।
ਤੇ ਉਹਦੇ ਵਿੱਚ ਫਿਰ ਦੱਸਿਆ ਤਾ ਵੀ ਇਹ ਤੂੰਬਾ ਅਲਗੋਜਾ ਵੱਜਿਆ ਤਾ। ਫਿਰ ਅਸੀਂ ਵੀ ਉਹਦੇ ਵਿੱਚ ਤੂੰਬਾ ਅਲਗੋਜਾ ਦਿਖਾਇਆ।
ਠੀਕ ਹੈ।
ਹਾਂਜੀ, ਇਹ ਉਹ ਸਾਜ਼ ਹੈ।
ਬਿਲਕੁਲ।
ਹਾਂ, ਸਭ
ਹੁਣ ਜਿਵੇਂ ਮਤਲਬ ਆਪਾਂ ਕਹਿ ਲਈਏ ਕਿ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਵੀ ਇਦਾਂ ਦੇ ਪ੍ਰੋਗਰਾਮ ਹੁੰਦੇ ਨੇ, ਤੁਸੀਂ ਮਲਵਈ ਗਿੱਧੇ ਦੀ ਗੱਲ ਕਰ ਰਹੇ ਹੋ, ਪਰ ਇਹ ਰੁਝਾਨ ਘਟਦਾ ਜਾ ਰਿਹਾ, ਜਿਵੇਂ ਡੀਜੇ ਦਾ ਯੁੱਗ ਆ ਗਿਆ ਜਾਂ ਚੱਕਧਾਰ ਵਾਲੇ ਗਾਣੇ ਸੁਣਦੇ ਨੇ ਅੱਜ ਕੱਲ੍ਹ ਦੇ ਪੀੜ੍ਹੀ, ਇਸ ਕਰਕੇ। ਤੇ ਤੁਸੀਂ ਜਿਹੜਾ ਬੱਚੇ ਨੇ, ਅੱਗੋਂ ਨਵੀਂ ਪੀੜ੍ਹੀ ਹੈ ਜਾਂ ਜਿਹੜੇ ਬੱਚੇ ਸੰਗੀਤ ਨਾਲ ਜੁੜੇ ਹੋਏ ਨੇ, ਕੁਝ ਸਿੱਖਣਾ ਚਾਹੁੰਦੇ ਨੇ, ਤੁਹਾਡੇ ਕੋਲ ਸੰਥਿਆ ਲੈਣ ਵੀ ਆਉਂਦੇ ਨੇ ਬੱਚੇ?
ਹਾਂਜੀ, ਹਾਂਜੀ, ਬਹੁਤ ਆਉਂਦੇ ਜੀ ਮੇਰੇ ਕੋਲ। ਜੀ। ਮੈਂ ਇੱਕ ਸੰਗਰੂਰ ਦਾ ਬੱਚਾ ਏ, 6.5 ਸਾਲ ਦਾ ਮੇਰੇ ਕੋਲ ਆਇਆ ਤਾ, ਬਹੁਤ ਟੈਲੈਂਟ ਆ ਉਹ। ਤੇ ਉਹਨੇ 6.5 ਸਾਲ ਦੇ ਨੇ ਹੱਥ ਛੱਡ ਕੇ ਸਾਈਕਲ ਵੀ ਚਲਾਇਆ। ਗੁਰਮਤ ਨਾਂ ਹੈ ਉਹਦਾ।
ਤੇ ਹੱਥ ਛੱਡ ਕੇ 3 ਕਿਲੋਮੀਟਰ ਸਾਈਕਲ ਚਲਾਇਆ, ਫਿਰ ਮੇਰੇ ਕੋਲ ਲੈ ਕੇ ਆਏ। ਉਹ ਕਹਿੰਦਾ ਵੀ YouTube 'ਤੇ ਮੈਨੂੰ ਦੇਖਿਆ ਉਹਨਾਂ ਨੇ, ਉਹ ਕਹਿੰਦਾ ਮੈਨੂੰ ਇਹਨਾਂ ਬਜ਼ੁਰਗਾਂ ਦੇ ਕੋਲ ਲੈ ਕੇ ਚੱਲ।
ਜੀ।
ਫਿਰ ਉਹਦਾ ਜਿਹੜਾ ਡੈਡੀ ਤਾ ਅਤੇ ਉਹਦੀ ਮੰਮੀ ਅਤੇ ਉਹਦੀ ਭੈਣ ਬੜੀ ਤੀ 13-14 ਸਾਲ ਦੀ, ਅਤੇ ਉਹ ਹੈਗਾ ਤਾਂ 6.5 ਸਾਲ ਦਾ, ਮੇਰੇ ਕੋਲ ਲੈ ਕੇ ਆਏ।
ਜੀ।
ਕਹਿੰਦਾ ਮੈਨੂੰ ਤੂੰਬੀ ਦਵਾ ਕੇ ਲਿਆਓ।
ਅੱਛਾ।
ਫਿਰ ਤੂੰਬੀ ਵੀ ਲਈ ਅਤੇ ਫਿਰ ਮੈਂ ਉਹਨੂੰ ਸਿੱਖਣ ਦਾ ਬਲ ਵੀ ਦੱਸਿਆ ਵੀ ਕਿਸ ਤਰ੍ਹਾਂ ਵਜਾਉਣੀ ਆ ਤੈਂ।
ਜੀ।
ਉਹਨੇ ਉਸ ਤਰ੍ਹਾਂ ਹੀ ਕਰਿਆ, ਉਹ ਤੂੰਬੀ ਅੱਜ ਵਜਾਉਣ ਲੱਗ ਗਿਆ। ਉਹਨੇ 60 ਮੈਡਲ ਜਿੱਤ ਲਏ ਜੀ, ਅਜੇ 8 ਸਾਲ ਦਾ ਹੁਣ ਹੋਇਆ ਅਤੇ 36 37 ਮੈਂ ਟਰੋਫੀਆਂ ਗਿਣ ਕੇ ਆਇਆ ਉਹਦੀਆਂ।
ਬਹੁਤ ਵੱਡੀ ਗੱਲ।
ਹਾਂਜੀ, ਉਹ ਕਾਲਜਾਂ 'ਚ ਜਾਂਦਾ, ਉਹਨੂੰ ਰਬਾਬ ਵੀ ਦਿੱਤੀ ਜਿਹੜੀ ਬਾਲਾ ਮਰਦਾਨਾ ਦੀ ਦੇ ਵਕਤਾਂ ਦੇ ਵਿੱਚ, ਗੁਰੂ ਨਾਨਕ ਜੀ ਦੇ ਵਕਤਾਂ ਦੇ ਵਿੱਚ ਬਾਲਾ ਮਰਦਾਨਾ ਜੀ ਰਬਾਬ ਵਜਾਇਆ ਕਰਦੇ ਤੇ ਨਾ, ਉਹ ਰਬਾਬ ਵੀ ਇੱਕ ਕਾਲਜ ਨੇ ਉਹਨੂੰ ਗਿਫਟ ਕਰੀ ਆ 25 ਲੱਖ 25,000 ਦੀ।
ਹਾਂਜੀ ਹਾਂਜੀ। ਜੀ। ਜੀ।
ਹਾਂਜੀ, ਉਹ ਤੂੰਬੀ ਲੱਗ ਗਿਆ ਵਜਾਉਣ ਜੀ। ਸਾਡਾ ਵਜਾਉਣ ਦਾ ਬਹੁਤ ਵਧੀਆ, ਸਿਖਾਉਣ ਦਾ ਬੜਾ ਵਧੀਆ ਢੰਗ ਹੈ। ਕੋਈ
ਇਹ ਤੁਸੀਂ ਸਿਖਾਉਣ ਦੇ ਢੰਗ ਦੀ ਗੱਲ ਕਰ ਰਹੇ ਹੋ। ਜੇਕਰ ਆਪਾਂ ਟੈਕਨੀਕਲ ਗੱਲ ਕੀਤੀ ਜਾਵੇ ਸਾਜ਼ਾਂ ਦੀ, ਭਾਵੇਂ ਤੂੰਬੀ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਕਾਲਜਾਂ ਦੇ ਵਿੱਚ ਵੀ ਜਾਂ ਆਪਾਂ ਸੰਗੀਤ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਜਿਵੇਂ ਸਵਰਾਂ ਦੇ ਹਿਸਾਬ ਨਾਲ ਦੱਸਿਆ ਜਾਂਦਾ ਹੈ ਕਿ ਆਹ ਸਵਰ ਲੱਗਣਾ ਹੈ, ਕੋਮਲ, ਸ਼ੁੱਧ, ਹੈ ਨਾ, ਅਤੇ ਉਸ ਚੀਜ਼ 'ਚ ਬੱਚੇ ਫਸ ਕੇ ਰਹਿ ਜਾਂਦੇ ਆ ਅਤੇ ਉਹ ਪ੍ਰੋਪਰ ਪਲੇ ਨਹੀਂ ਕਰ ਪਾਉਂਦੇ, ਲੰਬਾ ਸਮਾਂ ਲੱਗ ਜਾਂਦਾ ਹੈ। ਫਿਰ ਕਹਿੰਦੇ ਕਿ ਜਿੰਨੇ ਮਤਲਬ ਆਪਾਂ ਹਾਰਮੋਨੀਅਮ 'ਤੇ ਟਿਊਨਾਂ ਕਈ ਬਟਨਾਂ 'ਤੇ ਵਜਾਉਣੀਆਂ ਨੇ, ਉਨੀਆਂ ਆਪਾਂ ਨੂੰ ਤਿੰਨ ਚਾਰ ਉਂਗਲਾਂ 'ਤੇ ਵਜਾਉਣੀਆਂ ਪੈਂਦੀਆਂ ਨੇ। ਇਹ ਮਤਲਬ ਇਹਨੂੰ ਸਿੱਖਣ ਦਾ ਆਸਾਨ ਤਰੀਕਾ ਕੀ ਹੈ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਰਹੇ ਸੀਗੇ?
ਇਹਨੂੰ ਸਿੱਖਣ ਦਾ ਜਿਹੜਾ ਆਸਾਨ ਤਰੀਕਾ ਨਾ ਜੀ, ਆਪਾਂ ਨੇ ਕੋਈ ਵੀ ਗੀਤ ਲੈ ਲਿਆ ਜਾਂ ਆਪਾਂ ਲੈ ਲਓ ਧਾਰਮਿਕ ਗੀਤ ਲੈ ਲਓ, ਚਾਹੇ ਦੂਜਾ ਲੋਕ ਤੱਤ ਗੀਤ ਲੈ ਲਓ, ਹੈ ਜੀ, ਚਾਹੇ ਚਮਕੀਲੇ ਦਾ ਲੈ ਲਓ, ਹੈ ਜੀ, ਉੱਧਰ ਚਮਕੀਲੇ ਦਾ ਗੀਤ ਉਹਨੇ ਵਜਾਉਣੀ ਹੈ, ਤੁਸੀਂ ਟਿਊਨ ਨਹੀਂ ਵਜਾਉਣੀ, ਕੁਛ ਨਹੀਂ ਕਰਨਾ।
ਜੀ। ਜੀ ਜੀ।
ਉੱਧਰ ਉਹ ਚਮਕੀਲੇ ਦੀ ਤੂੰਬੀ ਚੱਲਦੀ ਆ, ਹੁਣ ਤੁਸੀਂ ਬੀਟ ਸਮਝ ਲਓ, ਉਹਦੇ ਨਾਲ ਤੁਸੀਂ ਇੱਕਣ ਵਜਾਉਣੀ ਆ, ਉੱਪਰੋਂ ਸ਼ੁਰੂ ਕਰਨੀ ਆ, ਉੱਪਰੋਂ ਹੇਠ ਨਾ ਤੇ ਨਹੀਂ, ਇੱਕਣਾ ਬੇਸੁਰੀ ਹੋ ਜਾਂਦੀ ਆ।
ਹਾਂਜੀ। ਠੀਕ ਹੈ। ਜੀ।
ਇਹ ਇੱਦਾਂ ਸ਼ੁਰੂ ਕਰਨੀ ਆ ਉੱਪਰ 'ਤੇ, ਉਹਦੇ ਨਾਲ ਮਿਲਾਉਣੀ ਆ ਤੁਸੀਂ, ਰੋਜ਼ ਵਜਾਉਣੀ ਆ ਇੱਕੋ ਗੀਤ ਦੇ ਨਾਲ।
ਠੀਕ ਹੈ।
ਜਦ ਦੇਖਿਆ ਵੀ ਤੁਸੀਂ ਇੱਕ ਗੀਤ ਦੇ ਨਾਲ ਐਨ ਮਿਲ ਗਏ, ਵੀ ਸ਼ੁਰੂ ਕਰਨ ਲੱਗਿਆ ਜਾਂ ਬੰਦ ਹੋਣ ਲੱਗਿਆ, ਉਸ ਉੱਕਣੇ ਤੁਸੀਂ ਬੰਦ ਹੋਣ ਲੱਗ ਗਏ, ਉੱਕਣੇ ਸ਼ੁਰੂ, ਉਹਦੇ ਨਾਲ ਬਿਲਕੁਲ ਅਟੈਚਮੈਂਟ ਹੋ ਗਈ।
ਜੀ।
ਬਸ ਸਮਝ ਲਓ ਫਿਰ ਤੁਹਾਡੀ ਤੂੰਬੀ ਚੱਲ ਪਈ। ਫਿਰ ਤੁਹਾਡੀ ਤੂੰਬੀ ਇੱਧਰ ਵੱਜੀ ਜਾਣੀ, ਫਿਰ ਇੱਧਰ ਤੁਸੀਂ ਇੱਕ ਉਂਗਲੀ ਲਾਉਣੀ ਆ।
ਠੀਕ ਹੈ। ਇਹਦਾ ਮਤਲਬ ਕੰਸੈਪਟ ਕੀ ਹੈ ਜੀ? ਜਦੋਂ ਤੁਸੀਂ ਕਹਿੰਦੇ ਇੱਧਰ ਉਂਗਲ ਲਾਉਣੀ ਆ, ਉਹਦਾ ਕੰਸੈਪਟ ਕੀ ਹੈ ਵੀ ਉਂਗਲ ਕਿੱਥੇ ਲਾਉਣੀ ਹੈ? ਕੋਈ ਨਿਸ਼ਾਨੀ ਹੁੰਦੀ ਹੈ ਜਾਂ ਤੁਸੀਂ ਸਵਰ ਮੈਚ ਕਰਕੇ ਲਾਉਣੀ ਹੈ?
ਨਹੀਂ, ਕੋਈ ਨਹੀਂ, ਇਹਦੀ ਕੋਈ ਨਿਸ਼ਾਨੀ ਨਹੀਂ ਹੈਗੀ। ਇਹ ਅਲੱਗ ਅਲੱਗ ਕੋਈ ਇੱਥੇ ਲੱਗਦੀ ਆ, ਦੇਖੋ ਆਹ ਦੇਖੋ, ਇੱਕ ਉਂਗਲ ਨੇ ਟਿਊਨ ਬਣਾਤੀ ਹੈ ਨਾ ਜੀ। ਬਿਲਕੁਲ। ਬਸ ਇਹਦੇ ਪਰ ਆਪਣੇ ਆਪ ਲੱਭ ਜਾਣਾ। ਜਦ ਤੁਹਾਡੀ ਇੱਧਰ ਉਂਗਲੀ ਚੱਲ ਪਈ, ਥੋੜ੍ਹਾ ਇੱਧਰੋਂ ਧਿਆਨ ਟੁੱਟ ਜਾਣਾ, ਫਿਰ ਸੁਰਾਂ ਕੰਨੀ ਆ ਜਾਣਾ, ਫਿਰ ਤੁਹਾਨੂੰ ਦਿਮਾਗ ਨੇ ਤੁਹਾਡੇ ਨੇ ਬਹੁਤ ਸਪੀਡ ਫੜਨੀ ਆ।
ਜੀ ਜੀ।
ਬਹੁਤ ਕਾਹਲੀ ਵਿੱਚ ਆ ਜਾਣੀ, ਫਟਾਫਟ ਮੈਂ ਗੀਤ ਵਜਾਵਾਂ, ਉਹ ਫਿਰ ਵੱਜੂਗਾ ਹੀ ਵੱਜੂਗਾ।
ਜੀ।
ਉਹ ਫਿਰ ਸੁਰ ਜਿੱਕਣਾ ਕੈਸਟ ਦੇ ਵਿੱਚ ਜਾਂ ਗੀਤ ਦੇ ਵਿੱਚ ਚੱਲ ਰਹੇ ਆ ਕਿਸੇ ਕਲਾਕਾਰ ਦੇ ਨਾ, ਉਹ ਆਪਣੇ ਆਪ ਤੁਹਾਨੂੰ ਪਤਾ ਲੱਗ ਜਾਣਾ। ਐਕਣਾ ਤੁਸੀਂ ਉਂਗਲੀ ਐਂ ਲਾ ਕੇ ਦੇਖਣੀ ਆ ਵੀ ਕਿੱਥੇ ਉਂਗਲੀ ਉਹ ਚੱਲ ਰਹੀ ਹੈ, ਵੀ ਸਾਡੀ ਮਿਲਦੀ ਨਾਲ ਐਕਣਾ।
ਠੀਕ ਹੈ।
ਹੈਂ, ਜਾਂ ਫਿਰ ਖੁੱਲ੍ਹੀ ਮਿਲਦੀ ਆ, ਬਸ ਐਕਣੀ ਮਿਲਾਉਣੀ, ਸੁਰ ਆਪਣੇ ਆਪ ਹੀ ਸ਼ੁਰੂ ਹੋ ਜਾਂਦੇ।
ਕੁੱਲ ਮਿਲਾ ਕੇ ਸੁਰਾਂ 'ਚ ਉਲਝਣ ਦੀ ਜ਼ਰੂਰਤ ਨਹੀਂ ਹੈਗੀ।
ਕੋਈ ਉਲਝਣ ਦੀ ਲੋੜ ਨਹੀਂ, ਸਾ ਰੇ ਗਾ ਮਾ ਵਗੈਰਾ ਕੋਈ ਇਹਦੇ ਵਿੱਚ ਨਹੀਂ ਹੈਗੀ।
ਕੋਈ ਚਮਕੀਲਾ ਸਾਹਿਬ ਦਾ ਕੋਈ ਗੀਤ ਸੁਣਾਓ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ, ਉਹਦੀ ਟਿਊਨ।
ਹਾਂਜੀ, ਸੁਣਾਉਂਦੇ ਜੀ। ਮੈਂ ਡੋਲੀ ਸੁਣਾਉਂਦਾ, ਰੋਂਦੀ ਕੁਰਲਾਉਂਦੀ ਨੂੰ ਕੋਈ ਲੈ ਗਿਆ ਡੋਲੀ ਪਾ ਕੇ। ਠੀਕ ਹੈ ਨਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਹੁਣ ਆਪਾਂ ਇੰਟਰਵਿਊ ਦੀ ਅੰਤ ਵੱਲ ਨੂੰ ਜਾ ਰਹੇ ਹਾਂ ਤੇ ਇੱਕ ਸਵਾਲ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਅੱਜ ਦਾ ਜੋ ਸੱਭਿਆਚਾਰ ਹੈ ਆਪਣਾ, ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ ਹੈ, ਪਰ ਤੁਹਾਡੇ ਵਰਗੇ ਜਿਹੜੇ ਉਸਤਾਦ ਲੋਕ ਨੇ, ਉਹਨਾਂ ਨੇ ਅੱਜ ਵੀ ਇਸ ਨੂੰ ਸੰਜੀਵ ਰੱਖਿਆ ਹੋਇਆ ਆਪਣੀ ਕਲਾ ਦੇ ਨਾਲ। ਤੁਸੀਂ ਅੱਗੇ ਕਿਵੇਂ ਦੇਖ ਰਹੇ ਹੋ, ਜਿਹੜੀ ਇਹ ਸਾਜ਼ ਸੀਗੇ, ਇਹਨਾਂ ਦਾ ਕੋਈ ਭਵਿੱਖ ਨਜ਼ਰ ਆ ਰਿਹਾ ਤੁਹਾਨੂੰ ਅੱਜ ਦੇ ਸਮੇਂ 'ਚ?
ਇਹ ਤਾਂ ਵੈਸੇ ਖਤਮ ਹੀ ਹੋ ਗਿਆ ਜੀ। ਇਹ ਖਤਮ ਹੋਏ ਨੂੰ 1998 ਦੇ ਵਿੱਚ ਗੀਤ ਆਇਆ ਤਾ ਤੂਤ ਤੂਤੀਆ ਮਲਕੀਤ ਜੀ ਦਾ।
ਜੀ ਜੀ।
ਕਿ ਮੈਨੂੰ ਪਤਾ ਵੀ ਇਹ ਵਿਰਸਾ ਕਦ ਤੋਂ ਖਤਮ ਹੋਇਆ, 1998 ਤੋਂ ਹੋਇਆ, ਉਹ ਤੋਂ ਪਹਿਲਾਂ ਤੂੰਬੀਆਂ ਵੱਜਦੀਆਂ ਤੀਆਂ।
ਠੀਕ ਹੈ।
1998 ਜ਼ਿਆਦਾ ਹੋ ਗਿਆ, ਉਹ ਤੋਂ ਪਹਿਲਾਂ 1998 ਤੇ ਪਹਿਲਾਂ ਹੋਰ ਨੇ ਵੀ ਕਈਆਂ ਨੇ ਗਾਏ ਆ। ਜਦ ਤੇ ਜ਼ਿਆਦਾ, ਜਦ ਤੇ ਮਲਕੀਤ ਦਾ ਗੀਤ ਆਇਆ ਨਾ, ਜਦ ਤੇ ਮਲਕੀਤ ਦੀ ਉਹ ਰੀਸ ਲੱਗ ਗਏ ਸਾਰੇ ਕਲਾਕਾਰ ਕਰਨ।
ਜੀ।
ਉਸ ਤਰ੍ਹਾਂ ਦੇ ਗੀਤ ਗਾਉਣ ਲੱਗ ਗਏ। ਉਹਦੇ ਗੀਤ ਸਾਰੇ ਜਿੰਨੇ ਹੈਗੇ ਤੇ ਇਲੈਕਟ੍ਰੋਨਿਕ ਸਾਜ਼ਾਂ ਦੇ ਨਾਲ ਤੇ। ਫਿਰ ਇਲੈਕਟ੍ਰੋਨਿਕ ਸਾਜ਼ ਚੱਲ ਪਏ, ਫਿਰ ਡੀਜੇ ਲੱਗ ਗਏ ਵੱਜਣ, ਡੀਜਿਆਂ ਯੁੱਗ, ਦੌਰ ਬਦਲੀ ਹੋ ਗਿਆ। ਬਦਲੀ ਹੁੰਦਾ ਹੁੰਦਾ ਬੰਦ ਹੋ ਕੇ ਦੁਬਾਰੇ ਹੁਣ ਇਹਨਾਂ ਦੀ ਲੋੜ ਫੇਰ ਪੈ ਗਈ। ਹੁਣ ਕਾਲਜਾਂ ਦੇ ਵਿੱਚ ਮੈਂ ਜਾਂਦਾ ਜੀ, ਬੱਬਲ ਭੁਪਿੰਦਰ ਜੀ ਮੇਰੇ ਨਾਲ ਹੁੰਦੇ ਆ, ਜਿਨ੍ਹਾਂ ਨੇ ਆਪਣਾ ਬੌਬੀ ਦਿਓਲ ਦੀ ਫਿਲਮ ਮੇਰੇ ਖਿਆਲ ਹੈ ਨਾ, ਉਹਦੇ ਵਿੱਚ ਅਰਜਨ ਵੈਲੀ ਦਾ ਗੀਤ ਗਾਇਆ, ਪੈਰ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਬੱਬਲ ਜੀ ਨਿਉਲਕਿਆਂ ਤੋਂ ਆ ਉਹ, ਬਹੁਤ ਵਧੀਆ ਆਰਟਿਸਟ ਆ, ਬੜੀਆਂ ਉਹਨਾਂ ਦੇ ਪੁਰਾਣੇ ਗੀਤ ਚੱਲਦੇ ਆ, ਢਾਈਏ 'ਚ ਗਾਏ ਹੋਏ ਆ।
ਤੁਹਾਡੀ ਪੁਰਾਣੀਆਂ ਯਾਦਾਂ ਵੀ ਜੁੜੀਆਂ ਹੋਈਆਂ ਉਹਨਾਂ ਨਾਲ?
ਹਾਂਜੀ ਹਾਂ, ਪੁਰਾਣੀ ਵੀ ਜੁੜੀਆਂ ਹੋਈਆਂ। ਜਦ 12-13 ਸਾਲ ਦੇ ਤੇ ਜੀ ਉਹ।
ਸਾਂਝੀ ਕਰੋ। ਅੱਛਾ।
ਸਾਡੇ ਪਿੰਡੇ ਜ਼ਮੀਨ ਤੀ ਪਰਲੇ ਪਾਸੇ।
ਠੀਕ ਹੈ।
ਤੇ ਉਹਨਾਂ ਦਾ ਚਾਚਾ ਤਾਂ ਧਰਮ ਸੂੰ, ਬੱਬਲ ਜੀ ਦਾ ਪਾਪਾ ਜੀ ਦਾ ਪਤਾ ਨਹੀਂ ਕੋਈ ਨੌਕਰੀ ਕਰਦੇ ਤੇ ਉਹ ਕਿਤੇ ਆਉਂਦੇ ਤੇ ਮੁੜ ਜਾਂਦੇ ਤੇ ਧਰਮ ਸੂੰ ਉਹਨਾਂ ਦਾ ਚਾਚਾ ਜੀ ਇੱਥੇ ਹੀ ਰਿਹਾ ਕਰਦਾ ਤਾ। ਅਸੀਂ ਉਹਨੂੰ ਤਾਇਆ ਜੀ ਕਿਹਾ ਕਰਦੇ ਤੇ। ਜੀ। ਕਈ ਚਾਚਾ ਕਹਿ ਦੇਣਾ ਕਿ ਤਾਇਆ ਕਹਿ ਦੇਣਾ, ਅਸੀਂ ਕੱਖ ਕੁੱਖ ਵੱਢ ਕੇ ਲਿਆਉਣੇ। ਕਈ ਵਾਰੀ ਆਪ ਬੁਲਾ ਲੈਂਦਾ, "ਭਾਈ ਘਾਹ ਵੱਢ ਲਿਓ, ਅਸੀਂ ਵਾਹੁਣਾ ਹੈ।" ਇੱਕਣ ਵੱਢ ਲਿਆਉਂਦੇ। ਬਹੁਤ ਅੱਛੇ ਬੰਦੇ ਤੇ ਜੀ। ਕਦੇ ਕਿਸੇ ਦੇ ਨਾਲ ਲੜਾਈ ਝਗੜਾ ਨਹੀਂ ਕਰਿਆ, ਕੁਛ ਨਹੀਂ ਕਰਿਆ। ਉਹਨੇ ਕੱਖਾਂ ਵਾਲੀਆਂ ਨੂੰ ਵੀ, ਲੋਕਾਂ ਦੀਆਂ ਕੁੜੀਆਂ ਬਹੂਆਂ ਵੱਢਣ ਜਾਇਆ ਕਰਦੀਆਂ ਤੀਆਂ, ਨਹੀਂ ਕਈ ਬੰਦੇ ਰੌਲਾ ਰੂਲਾ ਪਾਉਂਦੇ ਤਾਂ ਕਦੇ ਕੁਛ ਨਹੀਂ, "ਵੱਢ ਲਓ ਭਾਈ ਬੀਬਾ, ਵੱਢ ਲਓ।" ਇਹੋ ਜਿਹੇ ਵਧੀਆ ਧਰਮੀ ਬੰਦੇ ਤੇ।
ਇੱਕ ਬੇਨਤੀ ਹੈ ਕਿ ਇੱਥੇ ਅਲਗੋਜੇ ਵੀ ਪਏ ਨੇ, ਤੁਸੀਂ ਬਣਾਉਣੇ ਵੀ ਹੋ, ਹੈ ਨਾ?
ਹਾਂਜੀ, ਹਾਂ।
ਤੇ ਇਹਦੇ ਵਿੱਚ ਇੱਕ ਗਾਣਾ ਸੀਗਾ ਰੱਤੀ ਤੇਰੀ, ਉਹ ਸਾਡੇ ਦਰਸ਼ਕਾਂ ਦੇ ਰੂਬਰੂ ਕਰੋ ਅਲਗੋਜਿਆਂ ਨਾਲ।
ਹਾਂ, ਰੱਤੀ ਸੁਣਾਉਂਦਾ ਜੀ। ਅਲਗੋਜੇ ਮੈਂ ਬਣਾਉਂਦਾ ਨਹੀਂ ਜੀ।
ਹਾਂਜੀ।
ਅਲਗੋਜੇ ਮੈਂ ਲਿਆ ਕੇ ਹੀ ਦਿੰਦਾ ਏ ਤੇ ਬਾਕੀ ਵਜਾਉਂਦਾ ਮੈਂ ਹੈਗਾ ਜੀ।
ਜੀ, ਜੀ।
ਬੱਬਲ ਭੁਪਿੰਦਰ ਜੀ ਨਾਲ। ਜੀ, ਜੀ। ਤੇ ਕਾਲਜਾਂ ਵਿੱਚ, BEd college, DAV college, university Patiala ਵਗੈਰਾ, ਪੰਜਾਬ ਦੀਆਂ ਜਿੰਨੀਆਂ ਵੀ, ਟਾਂਡਾ ਮੁਕੇਰੀਆਂ ਤੱਕ ਪੂਰੇ ਪੰਜਾਬ 'ਚ ਅਸੀਂ, ਮੈਂ ਬੱਬਲ ਜੀ ਘੁੰਮੇ ਆ ਜੀ।
ਜੀ, ਜੀ।
ਹਾਂ, ਜੋੜੀ ਉਹਨਾਂ ਨੇ ਮੇਰੀ ਵਧੀਆ ਸਮਝੀ ਆ।
ਠੀਕ ਹੈ।
ਹਾਂਜੀ, ਤੇ ਚੰਡੀਗੜ੍ਹ ਦੇ ਵਿੱਚ ਮੈਨੂੰ ਬੁਲਾਉਂਦੇ ਆ।
ਜੀ।
ਕਾਲਜਾਂ ਦੇ ਵਿੱਚ ਵੀ, ਜੈਰਾਮ ਬੇਲਾ ਜੀ ਨੂੰ ਲਿਆਓ। ਜੀ। ਕੋਈ ਇਹੋ ਜਿਹੇ ਖਤਰਨਾਕ ਗੀਤ ਹੁੰਦੇ ਆ ਕਿ ਅੱਜ ਕੱਲ੍ਹ ਮੁੰਡਿਆਂ ਤੇ ਅਸੀਂ ਪੁਰਾਣਾ ਵਜਾਉਂਦੇ ਹਾਂ, ਅਸੀਂ ਪੁਰਾਣਾ ਵੀ ਵਜਾ ਲੈਂਦੇ ਆ ਤੇ ਨਵਾਂ ਵੀ ਵਜਾ ਲੈਂਦੇ ਆ। ਲਓ ਜੀ, ਰੱਤੀ ਪੇਸ਼ ਕਰਦਾ।
ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਰੱਤੀ ਸੁਣਾਈ ਹੈ ਜੀ, ਨਾਲੇ ਜੁਗਨੀ ਸੁਣਾਤੀ।
ਜੁਗਨੀ ਸੁਣਾਤੀ, ਬਿਲਕੁਲ, ਬਿਲਕੁਲ। ਤੁਸੀਂ ਮਤਲਬ ਕੋਈ ਤੁਹਾਡੇ ਧਿਆਨ ਦੇ ਵਿੱਚ ਹੋਵੇ ਕਿ ਕਿਹੜੇ ਕਿਹੜੇ ਤੁਸੀਂ ਜਿਹੜੇ ਗੀਤਾਂ ਦੇ ਵਿੱਚ ਆਪਣੇ ਤੂੰਬੀ ਜਾਂ ਹੋਰ ਸਾਜ਼ ਪਲੇ ਕਰ ਚੁੱਕੇ ਹੋ?
ਮੈਂ ਜੀ ਬਸ ਬਿੰਦਰੱਖੀਏ ਨਾਲੇ।
ਜੀ।
ਹਾਂ, ਉਹਨਾਂ ਨਾਲੇ ਮੈਂ ਜੋੜੀ ਵਜਾਉਂਦਾ ਤਾ।
ਭੁਪਿੰਦਰ ਬੱਬਲ ਦੇ ਵਿੱਚ ਵੀ ਤੁਸੀਂ ਦਿਖਾ ਰਹੇ ਸੀਗੇ ਇੱਕ, ਉਹ ਮਤਲਬ ਲਾਈਵ 'ਚ, ਲਾਈਵ
ਇਕੱਠੇ, ਹਾਂ, ਬੱਬਲ ਭੁਪਿੰਦਰ ਜੀ, ਅਸੀਂ ਕਾਲਜਾਂ ਵਿੱਚ, ST college ਦੇ ਵਿੱਚ ਤੇ ਕੁੜੀ ਨੂੰ ਸਿਖਾਇਆ ਮਿਰਜ਼ਾ ਬੱਬਲ ਭੁਪਿੰਦਰ ਜੀ ਨੇ, ਤੇ ਮੈਂ ਗੈਲ ਨਗੋਜਾ ਵਜਾਇਆ।
ਜੀ।
ਤੇ ਉਹਨਾਂ ਨੇ ਮੈਨੂੰ ਬੁਲਾਇਆ ਵੀ ਨਗੋਜਾ ਇਹ ਗੀਤ ਪਰ ਮੈਂ ਕਿਹਾ ਵੱਜੂਗਾ।
ਜੀ।
ਹਾਂ, ਤਾਂ ਨਗੋਜੇ ਵਾਲਾ ਤਾਂ ਚੰਡੀਗੜ੍ਹ ਦੇ ਵਿੱਚ 100-150 ਬੰਦਾ ਹੈਗਾ।
ਜੀ।
ਪਰ ਇੱਕ ਜਿਹੜੀ ਅੰਦਰੋਂ ਫੂਕ ਦੀ ਆਵਾਜ਼ ਵਧੀਆ ਕਲੀਅਰ ਕੱਢਣੀ ਆ, ਥੁੱਥਕ ਥੁੱਥਕ ਦੀ ਆਵਾਜ਼ ਨਾ ਆਵੇ, ਜਿਹੜੀ ਮਨ ਨੂੰ ਛੂਹਵੇ, ਲੰਗੋਜਾ ਐਸੀ ਚੀਜ਼ ਆ।
ਜੀ।
ਉਹ ਫਿਰ ਉਹਨਾਂ ਨੇ ਮੇਰਾ ਮੰਨਿਆ।
ਜੀ।
ਉਹ ਕਹਿੰਦੇ ਵੀ ਯਾਰ ਵੀ ਤੁਹਾਡਾ ਲੰਗੋਜਾ ਬਹੁਤ ਵਧੀਆ, ਤੁਸੀਂ ਵਜਾਓ। ਚਲੋ ਰਿਹਰਸਲ ਕਰਾਈ ਉਹ ਲੜਕੀ ਦੇ ਨਾਲ। ਫਿਰ ਅਸੀਂ 12ਵੇਂ ਮਹੀਨੇ ਨੇ, ਪਿਛਲੇ 23 ਦਾ 12ਵਾਂ ਮਹੀਨਾ ਲਾਸਟ, ਤੇ ਅਸੀਂ ਫਿਰੋਜ਼ਪੁਰ ਗਏ ਤੇ ਜੀ।
ਜੀ।
ਫਿਰ ਉੱਥੇ ਕੁੜੀ ਜਿੱਤ ਕੇ ਆਈ ਆ, ਉਹ ਮੈਂ ਲੰਗੋਜਾ ਵਜਾਇਆ। ਮੈਂ ਫਿਰ ਸਟੇਜ 'ਤੇ ਨੱਚ ਕੇ ਨਗੋਜਾ ਵਜਾਉਂਦਾ ਜੀ।
ਕਿਆ ਬਾਤ ਹੈ।
ਫਿਰ ਚਾਦਰਾ ਲੱਗਿਆ ਹੁੰਦਾ ਤੇ ਤੁਰਲੇ ਵਾਲੀ ਪੱਗ ਹੁੰਦੀ ਆ, ਉਹਨੇ ਨਗੋਜਾ ਵਜਾਉਂਦਾ ਕੋਈ ਹਿੱਲ ਨਹੀਂ ਸਕਦਾ।
ਰਿਹਾ ਨਹੀਂ ਜਾਂਦਾ।
ਹਾਂ, ਮੈਂ ਨਗੋਜਾ ਵਜਾਉਂਦਾ ਵਜਾਉਂਦਾ ਮੈਂ ਨਾਲ ਮਤ ਡਾਂਸ ਵੀ ਕਰ ਦੂੰਗਾ।
ਕਿਆ ਬਾਤ ਹੈ।
ਹਾਂ ਜੀ, ਹਾਂ, ਅੱਜ ਵੀ ਜਾਂਦੇ ਆ ਜੀ।
ਹਾਂਜੀ।
74 ਸਾਲ ਦੀ ਉਮਰ ਹੋ ਗਈ ਮੇਰੀ।
ਜੀ।
ਹੈ ਜੀ, ਬਾਕੀ ਠੀਕ ਆ, ਕਿਰਪਾ ਮਾਲਕ ਦੀ, ਪੀਰ ਬਾਬਾ ਸ਼ਾਹਵਰ ਪੀਆ ਦੀ, ਬਾਬੇ ਨਾਨਕ ਦੀ, ਹੈ ਜੀ, ਤੁਹਾਡੇ ਵਰਗੇ ਸਰੋਤਿਆਂ ਦੀ, ਹੈ ਜੀ, ਜਿਹੜੇ ਉਡੀਕਾਂ ਕਰਦੇ ਆ ਸਾਡੀਆਂ, ਉਹ ਦੁਆਵਾਂ ਸਾਨੂੰ ਦਿੰਦੇ ਆ।
ਜੀ।
ਹੈ ਜੀ, ਬਸ ਉਹਦੇ ਕਰਕੇ ਅਸੀਂ ਸੰਗੀਤ ਦੇ ਨਾਲ ਹੀ ਫਿਰਦਾ ਮੈਂ।
ਇੱਕ ਇਹ ਜਾਣਕਾਰੀ ਦਿਓ, ਜਿਵੇਂ ਤੁਹਾਨੂੰ ਕਿਸੇ ਨੇ ਆ ਕੇ ਮਿਲਣਾ ਹੋਵੇ, ਤੁਸੀਂ ਇੱਥੇ ਕਿਹੜੇ ਸਥਾਨ ਤੇ ਬਹਿੰਦੇ ਹੋ?
ਅਸੀਂ ਆ ਜੀ ਪੀਰ ਬਾਬਾ ਸ਼ਾਹਵਰ ਪੀਆ, ਪਿੰਡ ਬੇਲਾ।
ਜੀ।
ਸ੍ਰੀ ਚਮਕੌਰ ਸਾਹਿਬ ਤੋਂ 4 ਕਿਲੋਮੀਟਰ ਹੈ ਜੀ।
ਜੀ।
ਜੇ ਆਪਾਂ ਚਮਕੌਰ ਸਾਹਿਬ ਦੇ ਸੈਂਟਰ ਤੋਂ ਗਿਣੀਏ ਤਾਂ 5 ਕਿਲੋਮੀਟਰ ਬਣਦਾ ਹੈ ਜੀ।
ਜੀ।
ਜਿਹੜਾ ਨਹਿਰ ਦਾ ਪੁਲ ਹੈ ਨਾ, ਉਰਲਾ ਗੇਟ ਆ, ਉੱਥੋਂ 4 ਕਿਲੋਮੀਟਰ ਪੂਰਾ ਬਣਦਾ ਜੀ।
ਜੀ।
ਬਸ ਇਹ ਫਾਰਮੇਸੀ ਕਾਲਜ ਪਿੰਡ ਬੇਲਾ।
ਜੀ।
ਹੈ ਜੀ, ਫਾਰਮੇਸੀ ਕਾਲਜ ਹੈ ਸਾਡੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਹੈ ਜੀ, ਗੁਰੂ ਗੋਬਿੰਦ ਸਿੰਘ ਦੇ ਬੱਚੇ ਜਿਹੜੇ ਦੋ ਸ਼ਹੀਦ ਹੋਏ, ਉਹਨਾਂ ਦੇ ਨਾਂ ਉੱਪਰ ਵੀ ਇੱਥੇ ਕਾਲਜ ਹੈ। ਤੇ ਪਿੰਡ ਸਾਡਾ ਛੋਟਾ ਜਿਹਾ ਹੀ ਆ, 2000 ਵੋਟ ਇੱਥੇ ਸਿਰਫ ਭੁਗਤੀ ਆ, 2500 ਵੋਟ ਵੀ ਤੇ 275 ਦੁਕਾਨ ਸਾਡੇ ਪਿੰਡ ਵਿੱਚ ਆ। ਰੋਪੜ ਜ਼ਿਲ੍ਹੇ 'ਚ ਇੱਕ ਇਹੋ ਜਿਹਾ ਪਿੰਡ ਆ ਜਿਹੜਾ ਤੁਸੀਂ ਜਿਹਦੇ ਵਿੱਚ ਜਿੰਨੇ ਘਰ ਉਨੀਆਂ ਦੁਕਾਨਾਂ।
ਕਿਆ ਬਾਤ ਹੈ।
275 ਦੁਕਾਨ ਸਾਡੇ ਪਿੰਡ ਵਿੱਚ ਆ, ਤਿੰਨ ਪੈਟਰੋਲ ਪੰਪ ਆ, ਪੈਲਸ ਵੀ ਆ ਤੇ ਚੌਂਕੀ ਵੀ ਆ।
ਜੀ।
ਸਾਰੇ ਵਧੀਆ ਬੰਦੇ ਆ ਤੇ ਪੰਚਾਇਤਾਂ ਵੀ ਸਾਡੀਆਂ ਬਹੁਤ ਵਧੀਆ। ਐਤਕੀ ਵੀ ਜਿਹੜੀ ਪੰਚਾਇਤ ਹੈ ਉਹ ਵੀ ਬਹੁਤ ਵਧੀਆ, ਬੜਾ ਕੰਮ ਕਰਿਆ, ਬੜਾ ਵਿਕਾਸ ਕਰਿਆ। ਤੇ ਸਾਡੇ ਟੋਭਾ ਟਾਬਾ ਦਾ ਬੜਾ ਗੰਦ ਤਾ ਉਰੇ, ਉਹ ਵੀ ਪੱਕਾ ਕਰਾ ਤਿਆ। ਆਲੇ ਪਿੰਡ ਦੇ ਵਿੱਚ ਕੋਈ ਗਲੀ ਸਾਡੇ ਕੋਈ ਕੱਚੀ ਨਹੀਂ ਰਹੀ।
ਜੀ।
ਪਹਿਲਾਂ ਜਿਹੜੀਆਂ ਰਹੀਆਂ ਹੋਈ ਤੇ ਐਤਕੀ ਦੇ ਸਰਪੰਚ ਨੇ, ਉਹ ਸਾਰੀਆਂ ਸਾਡੇ ਭੂਰਾ ਸਿੰਘ ਹੈ ਤੇ ਉਹ ਵਧੀਆ ਕੰਮ ਕਰਿਆ ਉਹਨਾਂ ਨੇ।
ਮਤਲਬ ਤੁਹਾਡਾ ਵਿਕਸਿਤ ਹੈ ਪਿੰਡ ਕਾਫੀ ਹੱਦ ਤੱਕ, ਤੁਸੀਂ ਜ਼ਿਕਰ ਕਰਿਆ। ਤੇ ਇੱਕ ਇਹ ਦੱਸੋ ਕਿ ਜਦੋਂ ਤੁਸੀਂ ਆਪਣੇ ਸੰਗੀਤ ਨਾਲ ਸੰਬੰਧਿਤ ਕੋਈ ਵੀਡੀਓ ਵਗੈਰਾ ਪਾਉਂਦੇ ਹੋ, ਤੁਹਾਡਾ ਆਪਣਾ ਚੈਨਲ ਬਣਾਇਆ, ਉਹਦੇ ਵੀ ਜਾਣਕਾਰੀ ਦਰਸ਼ਕਾਂ ਨੂੰ ਦੇ ਦਿਓ।
ਹਾਂ ਜੀ, ਸਾਡਾ ਚੈਨਲ ਹੈਗਾ ਜੈਰਾਮ ਬੇਲਾ ਵਿਰਸਾ।
ਜੀ।
ਉਹਦੇ ਪਰ ਮੇਰੀਆਂ ਬਹੁਤ ਸਾਰੀਆਂ ਵੀਡੀਓ ਆ, ਇੰਟਰਵਿਊ, ਵੀਡੀਓ, ਜਿਹੜੇ ਜਿਹੜੇ ਅਸੀਂ ਸਾਜ਼ ਬਣਾਉਂਦੇ ਆ, ਤੇ ਉਹਦੇ ਵਿੱਚ ਸਾਡਾ ਨੰਬਰ ਵੀ ਚੱਲਦਾ 9463103417। ਤੇ ਉਹਦੇ ਨਾਲ ਇਹ ਸੰਪਰਕ ਕਰਦੇ ਆ ਸਾਡੇ ਨਾਲ, ਬਸ ਜਿੱਥੇ ਵੀ ਇਹ ਵੀਡੀਓ ਜਾਣੀ ਹੈ ਜੀ, ਸਾਡੇ ਨਾਲ ਕੋਈ ਤੂੰਬੀ ਲੈਣੀ ਆ, ਬੀਨ ਲੈਣੀ ਆ, ਦੋ ਤਾਰਾ ਤੂੰਬਾ, ਗੋਪੀ ਚੰਦਾ ਜਿਹੜਾ ਮੈਂ ਵਜਾ ਕੇ ਵੀ ਦਿਖਾਇਆ, ਤੇ ਅਲੰਗੋਜਾ, ਹੈ ਜੀ, ਬੁਗਤੂ, ਇਹ ਚੀਜ਼ਾਂ ਅਸੀਂ, ਡਪਲੀ, ਇਹ ਸਾਰੀਆਂ ਚੀਜ਼ਾਂ ਬਣਾਉਂਦੇ ਆ ਜੀ ਅਸੀਂ। ਬਿਲਕੁਲ। ਹਾਂ ਜੀ, ਇਹ ਜਦ ਮਰਜ਼ੀ ਸਾਡੇ ਕੋਲ ਤੇ ਲੈ ਸਕਦੇ ਆ। ਅਸੀਂ ਕੋਰੀਅਰ ਵੀ ਕਰਦੇ ਹਾਂ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਪੂਰੇ ਬਾਹਰਲੇ ਮੁਲਕਾਂ ਦਾ। ਜ਼ਿਆਦਾ ਨਹੀਂ ਤਾਂ ਮੈਨੂੰ 20-25 ਕੁ ਮੁਲਕਾਂ ਦਾ ਪਤਾ ਏ ਵੀ ਕਿਹੜੇ ਮੁਲਕ ਦੇ ਵਿੱਚ ਕਿੱਲੋ ਵਜਨ ਦੇ ਕਿੰਨੇ ਪੈਸੇ ਲੱਗਦੇ ਆ, ਕੁਆਂਟਲ ਤੱਕ। ਹਾਂ ਜੀ, ਕਿ ਕਾਫੀ ਜਾ ਚੁੱਕੀਆਂ। ਤੇ ਜੈਲੀ ਮਨਜੀਤ ਪਰੀ ਤੂੰਬੀ ਨੂੰ ਮੇਰੀ ਨੂੰ ਵਜਾ ਰਹੇ ਆ। ਉਹਨਾਂ ਨੇ ਮੈਨੂੰ ਰਸਤਾ ਦੱਸਿਆ। ਜੀ। ਜੈਲੀ ਮਨਜੀਤ ਪਰੀ ਅੱਜ ਗੀਤਾਂ ਦੇ ਵਿੱਚ ਕਾਫੀ, ਸ਼ਾਹਰੁਖ ਖਾਨ ਦੀਆਂ ਦੋ ਤਿੰਨ ਫਿਲਮਾਂ ਦੇ ਵਿੱਚ ਆ ਹੁਣੇ ਮੇਰੇ ਇੱਕ ਦੋ ਕੁ ਮਹੀਨੇ ਹੋਏ ਆ ਵਜਾ ਕੇ ਆਏ ਆ। ਤੇ ਮੇਰਾ ਜਿਹੜਾ ਸ਼ਾਗਿਰਦ ਆ ਜੈਲੀ ਮਨਜੀਤ ਪਰੀ ਦਾ ਬੇਟਾ ਗੁਰਮਨ, ਗੁਰਮਨ ਨੂੰ ਮੈਂ ਨਗੋਜੇ ਸਿਖਾਏ ਤੇ, ਜਿੱਥੋਂ ਜੈਲੀ ਮਨਜੀਤ ਪਰੀ ਦੇ ਨਾਲ ਸਾਡਾ ਪ੍ਰੇਮ ਭਾਵਨਾ ਵਧੀ ਆ, ਹੈ ਜੀ। ਤੇ ਉਸ ਤੋਂ ਬਾਅਦ ਫਿਰ ਹੁਣ ਤੂੰਬੀਆਂ ਉਹਨਾਂ ਨੇ ਮੈਨੂੰ ਮਜਬੂਰ ਕਰਿਆ ਤੂੰਬੀਆਂ ਬਣਾਉਣ ਨੂੰ, ਵੀ ਸਾਡੇ ਤਾਂ ਕੋਈ ਤੂੰਬੀ ਨਹੀਂ ਬਣਾਉਂਦਾ ਤਾਂ। 2012 ਤੋਂ ਹੀ ਲੱਗਿਆ ਮੈਂ ਤੂੰਬੀ ਬਣਾਉਣ। ਜੀ। ਬਣਾਉਂਦਾ ਤਾਂ ਫਿਰ ਜੈਲੀ ਮਨਜੀਤ ਪਰੀ ਆ ਗਏ, ਉਹਨਾਂ ਨੇ ਦੇਖੀਆਂ ਤੂੰਬੀਆਂ, ਉਹ ਲੈ ਗਏ ਨਾਲ, ਵਜਾਈ ਸਟੂਡੀਓ ਵਿੱਚ, ਵਧੀਆ ਵੱਜ ਗਈ। ਉਹ ਕਹਿੰਦਾ, "ਉਸਤਾਦ ਜੀ ਬਣਾਓ।" ਪੰਜ ਸੱਤ ਤੂੰਬੀਆਂ ਉਹਨਾਂ ਨੇ ਆਪਣੀਆਂ ਰੱਖ ਲਈਆਂ, ਪੰਜ ਸੱਤ ਮੇਰੀਆਂ, ਵੀਡੀਓ ਪਾ ਦਿੱਤੀ, ਮੈਨੂੰ ਤਾਂ ਫੋਨ ਲੱਗ ਗਏ ਆਉਣ। ਬਸ ਚਲੋ ਜੀ ਫਿਰ।
ਬਿਲਕੁਲ, ਅਸੀਂ ਵੀ ਉੱਥੇ
ਹਾਂ, ਹੌਸਲਾ ਵੱਧ ਗਿਆ ਫਿਰ। ਬਸ ਬਣਾ ਗਿਆ, ਤੂੰਬੀਆਂ ਵਧੀਆ ਵੱਜਣ ਲੱਗ ਗਈਆਂ ਜੀ। ਸਦੀਕ ਵਾਲੀ, ਮੁਹੰਮਦ ਚਮਕੀਲੇ ਵਾਲੀ, ਕੁਲਦੀਪ ਮਾਣਕ ਵਾਲੀ, ਯਮਲਾ ਜੀ ਦੀ ਤੂੰਬੀ ਅਲੱਗ ਹੈ, ਉਹ ਸੂਫੀਆ ਗੀਤਾਂ 'ਚ ਵੱਜਣੀਆਂ। ਕਰਵਨ ਗਰੇਵਾਲ ਦੇ ਵਿੱਚ ਜਿਹੜੇ ਆਪਣੇ ਨਿਰਮਲ ਤੁਰੀਆ ਜੀ, ਉਹ ਵੀ ਮੇਰੇ ਤੋਂ ਤੂੰਬੇ ਲਿਜਾਇਆ ਕਰਦੇ ਤੇ ਜੀ।
ਨਿਰਮਲ ਤੁਰੀਆ।
ਤੂੰਬੀਆਂ ਵੀ ਲੈ ਗਿਆ, ਤੂੰਬੀਆਂ ਵੀ ਲੈ ਗਿਆ। ਮੇਰੇ ਕੋਲ ਵੀਡੀਓ ਵੀ ਹੈਗੀਆਂ, ਯੂਟਿਊਬ ਤੇ ਵੀ ਚੱਲਦੀਆਂ, ਫੇਸਬੁੱਕ ਤੇ ਵੀ, ਇੰਸਟਾਗ੍ਰਾਮ ਤੇ ਵੀ ਚੱਲਦੀਆਂ ਸਾਡੀਆਂ ਵੀਡੀਓ ਹੈ ਜੀ, ਦੇਖ ਸਕਦੇ ਆ ਜੀ।
ਜੀ। ਉਸਤਾਦ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਸਮਾਂ ਦਿੱਤਾ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਆਪਣੇ ਕੰਮਕਾਰ ਛੱਡ ਕੇ ਇੰਨੀ ਦੂਰ ਪਹੁੰਚੇ ਆ, ਹੈ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਮਹਾਰਾਜ।
ਸਾਡੇ ਨਾਲ ਸਨ ਉਸਤਾਦ ਜੈਰਾਮ ਬੇਲਾ ਜੀ, ਜਿਹੜੇ ਕਿ ਕਲਾ ਨੂੰ ਸਮਰਪਿਤ ਨੇ। ਕੁੱਲ ਮਿਲਾ ਕੇ ਕਹਿ ਲਈਏ, ਤੁਸੀਂ ਵੱਖ-ਵੱਖ ਗੀਤਾਂ ਦੀਆਂ ਟਿਊਨਾਂ ਵੀ ਸੁਣੀਆਂ ਨੇ, ਹੂਬਹੂ ਉਸੇ ਤਰੀਕੇ ਨਾਲ ਜਿਹੜੇ ਸਾਜ਼ ਪਲੇ ਕਰਦੇ ਨੇ, ਭਾਵੇਂ ਤੂੰਬੀ ਦੀ ਗੱਲ ਹੈ, ਭਾਵੇਂ ਹੋਰ ਸਾਜ਼ਾਂ ਦੀ। ਇਹਨਾਂ ਨੇ ਆਪਣਾ ਸੰਪਰਕ ਨੰਬਰ ਵੀ ਦਿੱਤਾ ਹੈ, ਜਿਸ ਤੇ ਸੰਪਰਕ ਕਰਕੇ ਤੁਸੀਂ ਤੂੰਬੀਆਂ ਜਾਂ ਹੋਰ ਸਾਜ਼ ਨੇ ਉਹ ਮੰਗਵਾ ਸਕਦੇ ਹੋ। ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਇਹ ਇੰਟਰਵਿਊ ਪਸੰਦ ਆਇਆ ਹੋਵੇਗਾ। ਇਸ ਤਰੀਕੇ ਦੇ ਹੋਰ ਇੰਟਰਵਿਊ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।